ਸ਼ੈਲਿੰਗ ਕੀਤੀ ਜਾ ਰਹੀ ਹੈ ਭਾਰੀ ਮਾਤਰਾ ਦੇ ਵਿੱਚ ਉਸੇ ਤਰੀਕੇ ਦੇ ਨਾਲ, ਤੇ ਇਸ ਦੇ ਨਾਲ ਜੈਸਲਮੇਰ ਦੇ ਵਿੱਚ ਵੀ ਜਿਹੜੀ ਸ਼ੈਲਿੰਗ ਵੱਧਦੀ ਨਜ਼ਰ ਆ ਰਹੀ ਹੈ। ਜਿਹੜੀਆਂ ਆਵਾਜ਼ਾਂ ਸੁਣਾਈ ਦੇ ਰਹੀਆਂ ਨੇ, ਧਮਾਕੇ ਦੀਆਂ ਆਵਾਜ਼ਾਂ ਜਾਂ ਗੋਲੀਬਾਰੀ ਦੀਆਂ ਆਵਾਜ਼ਾਂ ਆ ਰਹੀਆਂ ਨੇ, ਉਹ ਵੱਧ ਰਹੀਆਂ ਜੈਸਲਮੇਰ ਦੇ ਵਿੱਚ। ਜਿਹੜੀ ਸ਼ੈਲਿੰਗ ਆ ਮੱਕੜ ਸਾਹਿਬ, ਇਹ ਆਮ ਤੌਰ ਦੇ ਉੱਤੇ ਵੈਸੇ LOC ਇਲਾਕਿਆਂ ਦੇ ਵਿੱਚ ਅਸੀਂ ਰੂਟੀਨ ਵਾਈਜ਼ ਦੇਖਦੇ ਹਾਂ, ਪਰ ਹੁਣ ਜਿਸ ਤਰੀਕੇ ਦੇ ਨਾਲ ਪੁੰਛ ਦੀ ਗੱਲ ਕੀਤੀ ਜਾਵੇ, ਜੋ ਕੁਝ ਕੱਲ ਵਾਪਰਿਆ, ਮੌਤਾਂ ਹੋਈਆਂ ਉੱਥੇ, ਗੁਰੂ ਘਰਾਂ ਦੇ ਉੱਤੇ ਜਿਹੜਾ ਸ਼ੈਲਿੰਗ ਡਿੱਗੀਆਂ ਤੇ ਉਸ ਦਾ ਨੁਕਸਾਨ ਹੋਇਆ ਇਮਾਰਤਾਂ ਦਾ, ਮਸਜਿਦ ਤੱਕ ਉਹਦੇ ਵਿੱਚ ਨੁਕਸਾਨੀ ਗਈ, ਗੁਰਦੁਆਰਾ ਸਾਹਿਬ ਨੁਕਸਾਨਿਆ ਗਿਆ ਜਾਂ ਗੀਤਾ ਭਵਨ, ਤਾਂ ਇਹ ਸ਼ੈਲਿੰਗ ਦਾ ਵੀ ਆਮ ਪਬਲਿਕ ਸਿਵਲੀਅਨਸ ਨੂੰ ਨੁਕਸਾਨ ਤਾਂ ਕਿਤੇ ਨਾ ਕਿਤੇ ਇਸ ਚੀਜ਼ ਦਾ ਹੁੰਦਾ ਹੀ ਆ। ਤੇ ਪਰ ਜੇਕਰ ਇਸ ਦੀ ਗੱਲ ਕੀਤੀ ਜਾਵੇ ਤਾਂ ਜਿਹੜਾ ਭਾਰਤ ਦੇ ਵੱਲੋਂ, ਮੈਂ ਥੋੜਾ ਜਿਹਾ ਤੁਹਾਡਾ ਪੁਆਇੰਟ ਆਫ View ਜ਼ਰੂਰ ਜਾਨਣਾ ਚਾਹੁੰਦਾ ਤੇ ਜੋ ਇਹ ਪਾਕਿਸਤਾਨ ਦੇ ਵੱਲੋਂ ਭਾਰਤ ਦੇ ਉੱਤੇ ਹਮਲਾ ਕੀਤਾ ਗਿਆ ਇਸ
ਮੈਂ ਇੱਕ ਵੀਡੀਓ ਜਿਹੜੀ ਉਹ ਵਾਇਰਲ ਬਹੁਤ ਹੋ ਰਹੀ ਹੈ ਔਰ ਜਿਹੜੀ ਸਾਡੇ ਕੋਲ ਪਹੁੰਚੀ ਵੀ ਹੈ, ਉਹ ਚਾਹੂੰਗਾ ਕਿ ਜੰਮੂ ਦੀ ਉਹ ਵੀਡੀਓ ਜਿਹੜੀ ਹੈ ਉਹ ਸਾਡੀ PCR team ਜ਼ਰੂਰ ਦਿਖਾਉਣ ਦੀ ਕੋਸ਼ਿਸ਼ ਕਰਨ, ਜਿਹੜੀ ਅਸੀਂ ਇਹ ਦਰਸ਼ਕਾਂ ਦੇ ਨਾਲ ਸਾਂਝੀ ਕਰ ਰਹੇ ਹਾਂ ਕਿ ਜਿਹੜਾ ਇੱਕ ਵਿਅਕਤੀ ਆਪਣੇ ਪਿਤਾ ਦੇ ਨਾਲ ਗੱਲ ਕਰ ਰਿਹਾ ਕਿ ਜਲਦ ਆ ਕੇ ਦੇਖਿਆ ਜਾਵੇ।
ਜੀ
ਜੰਮੂ ਏਅਰਪੋਰਟ ਤੋਂ ਇਲਾਵਾ ਪੰਜਾਬ ਦੇ ਵੀ ਕਈ ਟਿਕਾਣਿਆਂ ਦੇ ਉੱਤੇ ਜਿਹੜਾ ਪਾਕਿਸਤਾਨ ਦੇ ਡਰੋਨ ਹਮਲਿਆਂ ਦੀ ਖਬਰ ਆ ਰਹੀ ਹੈ, ਲੇਕਿਨ ਹਾਲੇ ਤੱਕ ਪੂਰਨ ਬਲੈਕਆਊਟ ਦੇ ਵਿੱਚ ਫਰੀਦਕੋਟ ਦੀ ਵੀ ਮੇਰੇ ਕੋਲ ਖਬਰ ਆ ਰਹੀ ਹੈ ਕਿ ਫਰੀਦਕੋਟ ਵੀ ਪੂਰਨ ਤੌਰ ਦੇ ਉੱਤੇ ਬਲੈਕਆਊਟ ਕਰ ਦਿੱਤਾ ਗਿਆ।
ਹੂੰ
ਤਾਂ ਫਿਰੋਜ਼ਪੁਰ, ਫਾਜ਼ਿਲਕਾ, ਫਰੀਦਕੋਟ, ਜਲੰਧਰ, ਮੋਹਾਲੀ, ਚੰਡੀਗੜ੍ਹ, ਇਹ ਜਿਹੜੇ ਇਲਾਕੇ ਨੇ ਇਹਨਾਂ ਨੂੰ ਪੂਰਨ ਤੌਰ ਦੇ ਉੱਤੇ ਬਲੈਕਆਊਟ ਕਰ ਦਿੱਤਾ ਗਿਆ। ਔਰ ਇਹਦੇ ਨਾਲ ਹੀ ਨਾਲ ਗੁਰਦਾਸਪੁਰ ਦੀ ਸਾਡੇ ਕੋਲ ਪਹਿਲਾਂ ਹੀ ਖਬਰ ਸੀਗੀ ਕਿ 9 ਵਜੇ ਤੋਂ ਬਾਅਦ ਔਰ ਅਨਾਉਂਸਮੈਂਟ ਜਿਹੜੀ ਹੈ ਗੁਰਦਾਸਪੁਰ ਦੇ ਪਿੰਡਾਂ ਦੇ ਵਿੱਚ, ਗੁਰਦੁਆਰਿਆਂ ਦੇ ਵਿੱਚ ਵੀ ਅਨਾਉਂਸਮੈਂਟ ਕਰਾਈ ਗਈ, ਲੋਕਾਂ ਨੂੰ ਇਸ ਗੱਲ ਦੇ ਉੱਤੇ ਅਗਾਹ ਕੀਤਾ ਗਿਆ, ਲੋਕਾਂ ਨੂੰ ਦੱਸਿਆ ਗਿਆ।
ਹੂੰ
ਹੁਸ਼ਿਆਰਪੁਰ ਦੀ ਵੀ ਖਬਰ ਆ ਰਹੀ ਹੈ ਕਿ ਹੁਸ਼ਿਆਰਪੁਰ ਵੀ ਬਲੈਕਆਊਟ ਕੀਤਾ ਗਿਆ।
ਜੀ
ਤਾਂ ਲੋਕਾਂ ਨੂੰ ਅਸੀਂ ਫੇਰ ਇਹ ਅਪੀਲ ਕਰ ਰਹੇ ਹਾਂ ਕਿ ਸਾਥ ਦਿੱਤਾ ਜਾਵੇ, ਪ੍ਰਸ਼ਾਸਨ ਜਿਵੇਂ ਕਹਿ ਰਿਹਾ ਉਸ ਤਰੀਕੇ ਦੇ ਨਾਲ ਚੱਲਿਆ ਜਾਵੇ। ਮੈਂ ਚਾਹੂੰਗਾ ਕਿ ਤੁਸੀਂ ਇਨਫੋਰਮੇਸ਼ਨ ਜਿਹੜੀ ਤੁਹਾਡੇ ਕੋਲ ਆ ਰਹੀ ਹੈ ਰਾਜਦੀਪ, ਉਹ ਜ਼ਰੂਰ ਸਾਂਝੀ ਕਰੋ।
ਜੀ ਬਿਲਕੁਲ, ਪੰਜਾਬ ਦੇ ਅੰਦਰ ਕੁੱਲ 10 ਸ਼ਹਿਰਾਂ ਦੇ ਵਿੱਚ ਬਲੈਕਆਊਟ ਪੂਰਨ ਤੌਰ ਦੇ ਉੱਤੇ ਹੋ ਚੁੱਕਿਆ। ਤੁਹਾਨੂੰ ਜਿਵੇਂ ਮੱਕੜ ਸਾਹਿਬ ਨੇ ਦੱਸਿਆ ਕਿ ਫਰੀਦਕੋਟ ਦੀਆਂ ਖਬਰਾਂ ਆ ਰਹੀਆਂ ਨੇ, ਫਿਰੋਜ਼ਪੁਰ ਦੇ ਵਿੱਚ ਜਾਂ ਗੁਰਦਾਸਪੁਰ, ਪਠਾਨਕੋਟ ਦੀ ਤਾਂ ਪਹਿਲਾਂ ਹੀ ਖਬਰਾਂ ਅਸੀਂ ਸਵੇਰ ਤੋਂ ਹੀ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਅੰਮ੍ਰਿਤਸਰ ਸਰਹੱਦੀ ਆ, ਉੱਥੇ ਵੀ ਜਿਹੜਾ ਬਲੈਕਆਊਟ ਪੂਰਨ ਤੌਰ ਦੇ ਉੱਤੇ ਕੀਤਾ ਜਾ ਚੁੱਕਿਆ। ਚੰਡੀਗੜ੍ਹ, ਟਰਾਈ ਸਿਟੀ, ਪੰਚਕੂਲਾ ਦੇ ਵਿੱਚ ਵੀ ਜਿਹੜਾ ਬਲੈਕਆਊਟ ਪੂਰਾ ਹੋ ਚੁੱਕਿਆ ਅਤੇ ਇਸ ਦੇ ਨਾਲ ਹਾਈ ਅਲਰਟ ਦੇ ਉੱਤੇ ਪੰਜਾਬ ਇਸ ਵਕਤ, ਪੰਜਾਬ ਦਾ ਸਰਹੱਦੀ ਸੂਬਾ, ਚਾਹੇ ਉਹ ਫਿਰੋਜ਼ਪੁਰ ਦਾ ਬਾਰਡਰ ਹੋਵੇ, ਫਾਜ਼ਿਲਕਾ ਹੋਵੇ ਜਾਂ ਅਟਾਰੀ ਸਰਹੱਦ, ਅੰਮ੍ਰਿਤਸਰ, ਪਠਾਨਕੋਟ ਜੀ।
ਜੈਸਲਮੇਰ ਦੇ ਵਿੱਚ ਸੈਨਾ ਦੇ ਹੈੱਡਕੁਆਟਰ ਦੇ ਉੱਤੇ ਜਿਹੜਾ ਇਹ ਹਮਲਾ ਕੀਤਾ ਗਿਆ ਸੀਗਾ। ਦਰਸ਼ਕਾਂ ਦੇ ਨਾਲ ਸਾਂਝਾ ਕਰ ਦਈਏ ਕਿ ਜਿਹੜਾ ਜੈਸਲਮੇਰ ਦੇ ਵਿੱਚ ਪਾਕਿਸਤਾਨ ਦੇ ਵੱਲੋਂ ਜਿਹੜਾ ਏਅਰ ਸਟ੍ਰਾਈਕ ਕੀਤੀ ਗਈ ਹੈ, ਉਹ ਫੌਜ ਦੇ ਹੈੱਡਕੁਆਟਰ ਦੇ ਉੱਤੇ ਏਅਰ ਸਟ੍ਰਾਈਕ ਕੀਤੀ ਗਈ ਔਰ ਉਸ ਨੂੰ ਬਚਾਉਣ ਦੇ ਵਿੱਚ ਭਾਰਤੀ ਏਅਰ ਡਿਫੈਂਸ ਸਿਸਟਮ ਜਿਹੜਾ ਉਹ ਕਾਮਯਾਬ ਹੋਇਆ। ਔਰ ਇਹਦੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਜਿਹੜਾ ਉੱਥੇ ਅਟੈਕ ਹੋਇਆ, ਉੱਥੇ ਵੀ ਬੰਬ ਨੂੰ ਨਿਊਟਰਲਾਈਜ਼ ਕਰਨ ਦੇ ਵਿੱਚ ਭਾਰਤ ਕਾਮਯਾਬ ਹੋਇਆ।
Thank you for being with us today.
ਤਾਂ ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਅਮਰੀਕਾ ਦੇ ਨਾਲ ਗੱਲਬਾਤ ਦੋਵਾਂ ਮੁਲਕਾਂ ਦੀ ਹੋਈ ਹੈ। ਅੱਜ 8:30 ਵਜੇ ਦੇ ਕਰੀਬ ਪਾਕਿਸਤਾਨ ਦੇ ਪ੍ਰਧਾਨ ਮੰਤਰੀ ਨੇ ਅਮਰੀਕਾ ਦੇ ਨਾਲ ਗੱਲਬਾਤ ਕੀਤੀ ਸੀਗੀ ਔਰ ਉਸ ਤੋਂ ਬਾਅਦ ਲਗਾਤਾਰ ਇਹ ਘਟਨਾਵਾਂ ਵਾਪਰਨੀਆਂ, ਇਹਦਾ ਦੌਰ ਜਿਹੜਾ ਸ਼ੁਰੂ ਹੁੰਦਾ। ਵੀਡੀਓ ਜੇਕਰ ਮੈਂ ਇੱਕ ਵਾਰ ਕਹੂੰਗਾ ਕਿ ਨਾਲ ਦੀ ਨਾਲ ਚੱਲਦੀ ਰਵੇ ਵੱਡੀ ਵਿੰਡੋ ਦੇ ਵਿੱਚ, ਜੇਕਰ ਸਾਡੀ ਟੀਮ।
ਕੁਝ ਤਸਵੀਰਾਂ ਸਾਡੇ ਤੱਕ ਪਹੁੰਚ ਰਹੀਆਂ ਨੇ ਜਿਹਦੇ ਵਿੱਚ ਅਸਮਾਨ ਦੇ ਵਿੱਚ ਕੁਝ ਲਾਈਟਾਂ ਤੁਹਾਨੂੰ ਨਜ਼ਰ ਆ ਰਹੀਆਂ ਨੇ। ਇਹ ਡਰੋਨਸ ਦੀਆਂ ਲਾਈਟਾਂ ਮੱਕੜ ਸਾਹਿਬ ਹੁੰਦੀਆਂ ਨੇ।
ਬਿਲਕੁਲ, ਇਹ ਡਰੋਨ ਜਿਹੜਾ ਫਾਇਰ ਕੀਤਾ ਗਿਆ ਹੈ, ਇਹ ਸੁਸਾਈਡ ਡਰੋਨਸ ਹੁੰਦੇ ਆ, ਇਹ ਜਾ ਕੇ ਵੱਜਦੇ ਆ ਤੇ ਇਹ ਬਲਾਸਟ ਹੋ ਜਾਂਦੇ ਆ ਔਰ ਇਹ ਉਹਨਾਂ ਦੀਆਂ ਲਾਈਟ ਨੇ। ਇਹਨਾਂ ਨੂੰ ਨਿਊਟਰਲਾਈਜ਼ ਹਵਾ ਦੇ ਵਿੱਚ ਹੀ ਕੀਤਾ ਗਿਆ ਔਰ ਬੜੇ ਸਾਊਂਡ ਪ੍ਰੋਡਿਊਸ ਹੁੰਦੀ, ਬੜੀ ਆਵਾਜ਼ ਜਿਹੜੀ ਇਹਦੇ ਨਾਲ ਪ੍ਰੋਡਿਊਸ। ਜਿਵੇਂ ਅਸੀਂ ਅੰਮ੍ਰਿਤਸਰ ਦਾ ਮੈਂ ਪਹਿਲਾਂ ਵੀ ਜ਼ਿਕਰ ਕਰ ਚੁੱਕਿਆ ਕਿ ਉਹ ਸਾਡੇ ਕੋਲ ਐਗਜ਼ਾਮਪਲ ਹੈਗੀ ਹੈ ਕਿ ਉਹ ਜਿਹੜੀ ਕੱਲ ਰਾਤ ਦੀ ਜਦੋਂ ਪੂਰੇ ਅੰਮ੍ਰਿਤਸਰ ਵਾਸੀਆਂ ਨੇ, ਨੇੜੇ ਤੇੜੇ ਮਾਝੇ ਦੇ ਹੋਰ ਲੋਕਾਂ ਨੇ ਉੱਥੇ ਬਟਾਲੇ ਔਰ ਆਸ-ਪਾਸ ਸੁਣੀਆਂ ਸੀਗੀਆਂ ਔਰ ਫਿਰ ਅੱਜ ਸਵੇਰ ਤੱਕ ਉਸ ਗੱਲ ਦੀ ਕਲੈਰਿਟੀ ਹੋਈ ਸੀਗੀ ਕਿ ਆਖਰਕਾਰ ਇਹ ਆਵਾਜ਼ ਕਾਹਦੀ ਸੀਗੀ ਔਰ ਸਵੇਰੇ ਜਿਹੜੇ ਉਹਦੇ ਖੋਲ ਸੀਗੇ ਉਹ ਖੇਤਾਂ ਦੇ ਵਿੱਚ ਪਏ ਹੋਏ ਮਿਲੇ ਸੀਗੇ।
ਜੀ
ਸੋ ਇਸੇ ਤਰ੍ਹਾਂ ਜਿੱਥੇ-ਜਿੱਥੇ ਨਿਊਟਰਲਾਈਜ਼ ਕੀਤਾ ਗਿਆ, ਉੱਥੇ-ਉੱਥੇ ਖੋਲ ਖੇਤਾਂ ਦੇ ਵਿੱਚ ਜਾਂ ਫਿਰ ਆਲੇ ਦੁਆਲੇ ਜਾਂ ਜਿਹੜੇ ਵੀ ਇਲਾਕੇ ਚੋਂ ਡਿੱਗਣਗੇ, ਉੱਥੇ ਉਹ ਜਿਹੜਾ ਉਹ ਮਿਲਣਗੇ। ਜਲੰਧਰ ਬਾਰੇ ਹਾਲੇ ਸਪੈਕੂਲੇਸ਼ਨਸ ਨੇ ਕਿ ਜਲੰਧਰ ਦੇ ਵਿੱਚ ਕੋਈ ਮਿਜ਼ਾਈਲ ਨਿਊਟਰਲਾਈਜ਼ ਕੀਤੀ ਗਈ ਹੈ ਸਿਟੀ ਯੂਨੀਵਰਸਿਟੀ ਦੇ ਕੋਲੇ, ਹਾਲਾਂਕਿ ਕੋਈ ਪੁਖਤਾ ਜਾਣਕਾਰੀ ਉਹਦੀ ਨਹੀਂ ਹੈ।
ਜੀ ਪੁਖਤਾ ਜਾਣਕਾਰੀ ਨਹੀਂ, ਬਿਲਕੁਲ।
ਤਾਂ ਅਸੀਂ ਫਿਰ ਦਰਸ਼ਕਾਂ ਨੂੰ ਇਹ ਕਵਾਂਗੇ ਕਿ ਜਦੋਂ ਤੱਕ ਕੋਈ ਪੁਖਤਾ ਜਾਣਕਾਰੀ ਨਹੀਂ ਸਾਂਝੀ ਹੋ ਜਾਂਦੀ, ਤੁਹਾਡੇ ਤੱਕ ਨਹੀਂ ਪਹੁੰਚਦੀ, ਉਸ ਨੂੰ ਨਾ ਸਾਂਝਾ ਕੀਤਾ ਜਾਵੇ, ਨਾ ਕਿਸੇ ਦੇ ਨਾਲ ਜਿਹੜਾ ਉਹ ਸ਼ੇਅਰ ਕੀਤਾ ਜਾਵੇ, ਸਿਰਫ ਤੇ ਸਿਰਫ ਕਿਉਂਕਿ ਅਸੀਂ ਸਵੇਰ ਤੋਂ ਦੇਖ ਰਹੇ ਹਾਂ ਕਿ ਖਾਸ ਤੌਰ ਤੇ ਜਿਹੜਾ ਪਾਕਿਸਤਾਨੀ ਮੀਡੀਆ ਦੇ ਉੱਤੇ ਬਹੁਤ ਸਾਰੀਆਂ ਵੀਡੀਓਜ਼ ਐਸੀਆਂ ਚੱਲੀਆਂ ਜਿਹੜੀਆਂ ਵੀਡੀਓਜ਼ ਮੈਂ ਕਹਿ ਸਕਦਾ ਕਿ ਜਾਂ ਤਾਂ ਪੁਰਾਣੀਆਂ ਸੀਗੀਆਂ ਜਾਂ ਪ੍ਰੈਸ ਇਨਫੋਰਮੇਸ਼ਨ ਬਿਊਰੋ ਨੇ ਵੀ ਸਵੇਰੇ ਇੱਕ ਵੀਡੀਓ ਜਿਹੜੀ ਜਾਰੀ ਕੀਤੀ ਸੀ ਜਿਹੜੀ ਪਾਕਿਸਤਾਨ ਦੇ ਮੀਡੀਆ ਦੇ ਉੱਤੇ ਚੱਲ ਰਹੀ ਸੀ।
ਕੁਝ ਨਾ ਅਫਗਾਨਿਸਤਾਨ ਦੀਆਂ ਵੀਡੀਓਆਂ ਜਾਂ ਰੂਸ ਤੇ ਯੂਕਰੇਨ ਦੀਆਂ ਲੜਾਈ ਦੀਆਂ ਕੁਝ ਪੁਰਾਣੀਆਂ ਵੀਡੀਓਆਂ, ਅਦਰ ਵੀਡੀਓਜ਼ ਚੱਕ ਕੇ ਸੋਸ਼ਲ ਮੀਡੀਆ ਤੋਂ ਉਹਨੂੰ ਰਿਲੇਟ ਕਰਕੇ ਜਿਹੜਾ ਵਾਇਰਲ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਉਹੀ ਜਿਵੇਂ ਨਾ ਨਿਆਣਪੁਣਾ ਹੁੰਦਾ ਮੱਕੜ ਸਾਹਿਬ, ਲੋਕ ਵਿਊਸ਼ਿਪਾਂ ਦੇ ਪਿੱਛੇ, ਰੀਲਾਂ ਬਣਾਉਣ ਦੇ ਪਿੱਛੇ ਇਹ ਨਹੀਂ ਦੇਖਦੇ ਕਿ ਕਿੰਨਾ ਵੱਡਾ ਸੈਂਸਿਟਿਵ ਮਾਹੌਲ ਜਿਹੜਾ ਬਣਿਆ ਹੋਇਆ, ਮਾਹੌਲ ਕਿੰਨਾ ਤਣਾਅਪੂਰਨ ਆ। ਤਾਂ ਉਸ ਨੂੰ ਲੈ ਕੇ ਆਪਾਂ ਸਵੇਰ ਤੋਂ ਹੀ ਵਾਰ-ਵਾਰ ਅਪੀਲ ਕਰ ਰਹੇ ਹਾਂ ਕਿ ਅਜਿਹਾ ਨਹੀਂ ਕਰਨਾ ਚਾਹੀਦਾ, ਇਹਨੂੰ ਸੀਰੀਅਸ ਲੈਣ ਦੀ ਲੋੜ ਆ। ਇਹ ਕੋਈ ਮਜ਼ਾਕ ਦਾ ਪਾਤਰ ਨਹੀਂ ਆ, ਇਹ ਕੋਈ ਮਜ਼ਾਕ ਕਰਨ ਦਾ ਸਮਾਂ ਨਹੀਂ। ਅੱਜ ਸਾਨੂੰ ਸਾਥ ਦੇਣ ਦੀ ਲੋੜ ਆ, ਦੇਸ਼ ਦੇ ਨਾਲ ਖੜਨ ਦੀ ਲੋੜ ਆ ਤੇ ਝੂਠੀਆਂ ਖਬਰਾਂ, ਝੂਠੀਆਂ ਅਫਵਾਹਾਂ ਨੂੰ ਜ਼ਰੂਰ ਚੈੱਕ ਕਰਿਆ ਕਰੋ, ਉਹਨਾਂ ਨੂੰ ਸ਼ੇਅਰ ਨਾ ਕਰਿਆ ਕਰੋ। ਖਾਸ ਤੌਰ ਦੇ ਉੱਤੇ ਜਿਹੜੀ WhatsApp ਤੇ ਸਾਨੂੰ ਜਾਣਕਾਰੀ ਆਉਂਦੀ ਆ, ਉਹ ਉਸ ਦੇ ਉੱਤੇ ਭਰੋਸਾ ਨਾ ਕੀਤਾ ਜਾਵੇ।
ਬਿਲਕੁਲ, ਭਾਰਤੀ ਸਰਕਾਰ ਜਿਹੜਾ ਭਾਰਤ ਨੇ ਲਾਹੌਰ ਦੇ ਉੱਤੇ ਹੁਣੇ ਜਵਾਬੀ ਕਾਰਵਾਈ ਕੀਤੀ ਹੈ, ਡਰੋਨ ਅਟੈਕ ਲਾਹੌਰ ਦੇ ਉੱਤੇ ਕੀਤਾ ਗਿਆ। ਵੱਡੀ ਖਬਰ ਇਸ ਵੇਲੇ ਦੀ ਦਰਸ਼ਕਾਂ ਦੇ ਨਾਲ ਸਾਂਝੀ ਕਰ ਦਈਏ ਕਿ ਭਾਰਤ ਦੇ ਵੱਲੋਂ ਇਸ ਜਵਾਬੀ ਕਾਰਵਾਈ ਦੇ ਵਿੱਚ ਲਾਹੌਰ ਦੇ ਉੱਤੇ ਡਰੋਨ ਅਟੈਕ ਕੀਤਾ ਔਰ ਨੈਸ਼ਨਲ ਸਿਕਿਉਰਿਟੀ ਐਡਵਾਈਜ਼ਰ ਅਜੀਤ ਡੋਵਾਲ ਦੀ ਨਿਗਰਾਨੀ ਦੇ ਵਿੱਚ ਹੁਣ ਸਾਰੀ ਕਾਰਵਾਈ ਜਿਹੜੀ ਹੈ ਕੀਤੀ ਜਾ ਰਹੀ ਹੈ। ਰਾਜਨਾਥ ਸਿੰਘ ਸੈਨਾ ਦੇ ਜਿੰਨੇ ਤਿੰਨੋਂ ਸੈਨਾ ਦੇ ਪ੍ਰਮੁੱਖ ਹੈ, ਉਹਨਾਂ ਦੇ ਨਾਲ ਗੱਲਬਾਤ ਦੇ ਵਿੱਚ ਨੇ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਤੱਕ, ਇਹ ਮੈਂ ABP ਦੇ ਹਵਾਲੇ ਤੋਂ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰ ਰਿਹਾ, ਮੀਡੀਆ ਅਦਾਰਾ ABP ਇਸ ਵੇਲੇ ਇਹ ਜ਼ਿਕਰ ਕਰ ਰਿਹਾ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਇਸ ਅਟੈਕ ਦੀ ਜਾਣਕਾਰੀ ਦਿੱਤੀ ਗਈ ਹੈ।
ਜੀ
CDS ਜਿਹੜੇ ਨੇ ਉਹ ਰਾਜਨਾਥ ਸਿੰਘ ਦੇ ਨਾਲ ਗੱਲਬਾਤ ਦੇ ਵਿੱਚ ਨੇ। NSA Ajit Doval ਇਹਦੀ ਪੈਰਵਾਈ ਕਰ ਰਹੇ ਨੇ ਔਰ ਰਾਜਨਾਥ ਸਿੰਘ ਨੇ ਸੈਨਾ ਦੇ ਜਿੰਨੇ ਚੀਫਸ ਨੇ ਉਹਨਾਂ ਦੇ ਨਾਲ ਗੱਲਬਾਤ ਕੀਤੀ ਹੈ। ਔਰ ਜੋ ਖਬਰ ਹੁਣ ABP news ਦੇ ਹਵਾਲੇ ਤੋਂ ਹੈ, ABP news ਕਹਿ ਰਿਹਾ ਕਿ ਲਾਹੌਰ ਦੇ ਉੱਤੇ ਇੱਕ ਅਟੈਕ ਕੀਤਾ ਗਿਆ ਔਰ ਡਰੋਨ ਦੇ ਜ਼ਰੀਏ ਲਾਹੌਰ ਦੇ ਉੱਤੇ ਜਵਾਬੀ ਕਾਰਵਾਈ ਦੇ ਵਿੱਚ ਇਹ ਅਟੈਕ ਕੀਤਾ ਗਿਆ। ਭਾਰਤ ਦਾ ਪਾਕਿਸਤਾਨ ਦੇ ਉੱਤੇ ਇਹ ਜਵਾਬੀ ਹਮਲਾ ਹੈ ਔਰ ਇਹ ਕੱਲ ਜਾਂ ਕੁਝ ਦੇਰ ਤੱਕ ਜਾਂ ਘੰਟਿਆਂ ਤੱਕ ਇਸ ਗੱਲ ਦੀ ਪੁਸ਼ਟੀ ਹੋ ਸਕੂਗੀ।
ਜੀ
ਇਹ ਮੈਂ ਫਿਰ ਕਹਿ ਰਿਹਾ ਕਿ ਜਿਹੜਾ ਸਾਡਾ ਸੋਰਸ ਹੈ, ਮੈਂ ਜਿਵੇਂ ਅਸੀਂ ਕਹਿ ਰਹੇ ਹਾਂ ਕਿ ਦੇਸ਼ ਦਾ ਵੱਖ-ਵੱਖ ਮੀਡੀਆ ਕੀ ਚਲਾ ਰਿਹਾ, ਦੁਨੀਆ ਦਾ ਵੱਖ-ਵੱਖ ਮੀਡੀਆ ਕੀ ਚਲਾ ਰਿਹਾ, ਉਹਦੇ ਬਾਰੇ ਵੀ ਤੁਹਾਨੂੰ ਜਾਣਕਾਰੀ ਦਿੰਦੇ ਰਹਾਂਗੇ। ਔਰ ਇਸ ਵੇਲੇ ਇਹ ਜਿਹੜੀ ਲਾਹੌਰ ABP ਦੇ ਹਵਾਲੇ ਤੋਂ ਇਹ ਖਬਰ ਹੈ ਕਿ ਲਾਹੌਰ ਦੇ ਉੱਤੇ ਅਟੈਕਸ ਜਿਹੜੇ ਹੈ ਕੀਤੇ ਜਾ ਰਹੇ ਨੇ। ਰਾਵਲਪਿੰਡੀ ਦੇ ਉੱਤੇ ਅੱਜ ਸਵੇਰੇ ਜਿਹੜਾ ਅਟੈਕ ਹੋਇਆ ਸੀਗਾ, ਤੁਸੀਂ ਜਾਣਦੇ ਹੋ ਕਿ ਹੁਣ ਰੀਸੈਂਟਲੀ ਜਿਹੜਾ ਹੈ ਲਾਹੌਰ ਦਾ ਜ਼ਿਕਰ ਆ ਰਿਹਾ।
ਇੱਕ ਵੱਡੀ Update ਅਸੀਂ ਤੁਹਾਡੇ ਨਾਲ ਸਾਂਝੀ ਕਰ ਦਈਏ ਕਿ ਡਿਫੈਂਸ ਮਿਨਿਸਟਰ ਭਾਰਤ ਦੇ ਰਾਜਨਾਥ ਦੇ ਵੱਲੋਂ, ਉਹਨਾਂ ਦੇ ਵੱਲੋਂ ਇੱਕ ਵੱਡੀ ਬੈਠਕ ਸੱਦ ਲਿੱਤੀ ਗਈ ਹੈ, ਐਮਰਜੈਂਸੀ ਮੀਟਿੰਗ ਬੁਲਾਈ ਗਈ ਆ, ਕਿਉਂਕਿ ਹੁਣੇ ਹਮਲਾ ਹੋਇਆਗਾ ਤਕਰੀਬਨ ਘੰਟੇ ਦੇ ਵਿੱਚ, ਤਾਂ ਰਾਜਨਾਥ ਦੇ ਵੱਲੋਂ ਹਾਈ ਲੈਵਲ ਬੈਠਕ ਸੱਦੀ ਗਈ ਆ, ਗੱਲਬਾਤ ਚੱਲ ਰਹੀ ਆ ਉਹਨਾਂ ਦੇ ਨਾਲ, ਅਧਿਕਾਰੀਆਂ ਦੇ ਨਾਲ। ਤਾਂ ਹੋ ਸਕਦਾ ਹੁਣ ਭਾਰਤ ਵੀ ਇਸ ਦਾ ਜ਼ਰੂਰ ਕੋਈ ਨਾ ਕੋਈ ਜਵਾਬ ਦੇਵੇਗਾ ਭਾਰਤ ਇਸ ਦਾ, ਕਿਉਂਕਿ ਪਾਕਿਸਤਾਨ ਦੇ ਵੱਲੋਂ ਪਹਿਲ ਕੀਤੀ ਗਈ ਸੀਗੀ ਤਾਂ ਉਸ ਤੋਂ ਬਾਅਦ ਹੀ ਭਾਰਤ ਨੇ ਜਿਹੜਾ ਆਪਰੇਸ਼ਨ ਸਿੰਦੂਰ ਕੀਤਾ ਸੀਗਾ, ਜੋ ਪਹਿਲਗਾਮ ਦੇ ਵਿੱਚ ਹੋਇਆ ਉਸ ਦਾ ਹੀ ਬਦਲਾ ਲੈਣ ਦੇ ਲਈ ਅੱਤਵਾਦੀਆਂ ਦੇ ਟਿਕਾਣੇ ਤੇ ਕੀਤਾ ਸੀ। ਹਾਲਾਂਕਿ ਭਾਰਤ ਨੇ ਗੱਲ ਕਲੀਅਰ ਕਰਤੀ ਸੀ ਕਿ ਅਸੀਂ ਕਿਸੇ ਵੀ ਲੋਕਲ ਪਾਕਿਸਤਾਨੀ ਦੇ ਉੱਤੇ ਹਮਲਾ ਨਹੀਂ ਕੀਤਾ। ਵਾਰ-ਵਾਰ ਜਿਹੜੀ ਪ੍ਰੈਸ ਕਾਨਫਰੰਸ ਪੂਰੇ ਵਰਲਡ ਲੈਵਲ ਨੂੰ ਇਹ ਕੀਤੀ ਗਈ ਸੀ, ਪਰ ਜੋ ਪਾਕਿਸਤਾਨ ਦੇ ਵੱਲੋਂ ਹਮਲੇ ਕੀਤੇ ਜਾ ਰਹੇ ਆ ਉਹ ਭਾਰਤੀ ਸੈਨਾ ਦੇ ਟਿਕਾਣਿਆਂ ਦੇ ਉੱਤੇ ਹਮਲੇ ਕੀਤੇ ਜਾ ਰਹੇ ਆ। ਇਹ ਇੱਕ ਬਹੁਤ ਵੱਡਾ ਸਵਾਲ ਪੈਦਾ ਹੋ ਰਿਹਾ, ਜਿਸ ਨੂੰ ਲੈ ਕੇ ਅੱਜ ਸਵੇਰ ਤੋਂ ਡਿਫੈਂਸ ਮਿਨਿਸਟਰਾਂ ਦੇ ਵੱਲੋਂ ਪੀਸੀ ਕੀਤੀ ਗਈ, ਪ੍ਰੈਸ ਕਾਨਫਰੰਸ ਕਰਕੇ ਵਾਰ-ਵਾਰ ਇਹੀ ਕਿਹਾ ਗਿਆ।
ਰਾਜਦੀਪ, ਜੰਮੂ ਏਅਰਪੋਰਟ ਤੋਂ ਖਬਰ ਆ ਰਹੀ ਹੈ ਕਿ ਭਾਰਤੀ ਜੈਟ ਜਿਹੜੇ ਨੇ, ਜਿਹੜੇ ਲੜਾਕੂ ਵਿਮਾਨ ਨੇ, ਉਹ ਉੱਡੇ ਨੇ।
ਜੀ
ਹਾਲਾਂਕਿ ਅਸੀਂ ਕਿਸੇ ਤਰ੍ਹਾਂ ਦੀ ਨਾ ਤਾਂ ਵੀਡੀਓ ਸਾਂਝੀ ਕਰ ਰਹੇ ਹਾਂ, ਨਾ ਕਰ ਸਕਦੇ ਹਾਂ, ਨਾ ਅਸੀਂ ਬਤੌਰ ਜ਼ਿੰਮੇਦਾਰ ਮੀਡੀਆ ਕਰਨਾ ਚਾਹਾਂਗੇ।
ਦਰਸ਼ਕਾਂ ਨੂੰ ਵੀ ਕਵਾਂਗੇ ਕਿ ਸੈਨਾ ਦੀ, ਹਵਾਈ ਸੈਨਾ ਦੀ ਕਿਸ ਤਰ੍ਹਾਂ ਦੀ ਕੋਈ ਵੀਡੀਓ ਜੇ ਤੁਹਾਡੇ ਕੋਲੇ ਫੋਟੋ ਹੈ ਤਾਂ ਉਹ ਕਿਤੇ ਵੀ ਸਾਂਝੀ ਨਾ ਕੀਤੀ ਜਾਵੇ। ਔਰ ਤੁਹਾਨੂੰ ਇਹ ਦੱਸ ਦਈਏ ਕਿ ਜਲੰਧਰ ਦੇ ਵਿੱਚ ਜ਼ਰੂਰ ਇਹ ਚਰਚਾ ਹੋ ਰਹੀ ਹੈ, ਹਾਲਾਂਕਿ ਇਹਦੀ ਐਗਜ਼ੈਕਟ ਪੁਖਤਾ ਇਨਫੋਰਮੇਸ਼ਨ ਤੁਹਾਡੇ ਨਾਲ ਅਸੀਂ ਸਿਰਫ ਆਉਣ ਤੇ ਸਾਂਝੀ ਕਰਾਂਗੇ, ਪਰ ਕੁਝ ਮੀਡੀਆ ਅਦਾਰੇ ਚਲਾ ਰਹੇ ਨੇ ਕਿ ਸੀਟੀ ਕਾਲਜ ਦੇ ਨੇੜੇ ਧਮਾਕਾ ਹੋਣ ਦੀ ਖਬਰ ਜ਼ਰੂਰ ਆ ਰਹੀ ਹੈ, ਪਰ ਹਾਲਾਂਕਿ ਕੋਈ ਵੀ ਇਹਦੀ ਪੁਖਤਾ ਜਿਹੜੀ ਹੈ ਗੱਲ ਉਹ ਨਹੀਂ ਕੀਤੀ ਗਈ।
ਇੱਕ ਖਬਰਾਂ ਇਹ ਵੀ ਆ ਰਹੀਆਂ ਨੇ ਮੱਕੜ ਸਾਹਿਬ ਜੀ,
ਜੀ ਰਾਜਦੀਪ।
ਮੈਂ ਜਾਣਨਾ ਚਾਹੁੰਦਾ, ਇੱਕ ਖਬਰਾਂ ਆ ਰਹੀਆਂ ਨੇ ਸਾਡੇ ਕੋਲ, ਕੁਝ ਮੀਡੀਆ ਅਦਾਰਿਆਂ ਦੇ ਵੱਲੋਂ ਦੱਸਿਆ ਜਾ ਰਿਹਾ ਕਿ JF-17 ਲੜਾਕੂ ਜਹਾਜ਼ ਨੂੰ ਵੀ ਤਬਾਹ ਕਰ ਦਿੱਤਾ ਗਿਆ। ਕੀ ਇਸ ਦੀ ਕੋਈ ਪੁਸ਼ਟੀ ਹੋਈ ਹੈ ਹਾਲੇ ਤੱਕ, ਕੋਈ ਜਾਣਕਾਰੀ?
ਜੀ ਬਿਲਕੁਲ, ਦੇਖੋ ਪੁਸ਼ਟੀ ਤਾਂ ਇਹ ਹੈ ਕਿ ਦੋ ਜਹਾਜ਼ਾਂ ਨੂੰ ਪਾਕਿਸਤਾਨ ਕਬੂਲ ਰਿਹਾ ਕਿ ਸਾਡੇ ਦੋ ਜਹਾਜ਼ ਡਿੱਗੇ ਨੇ। ਹਾਲਾਂਕਿ ਉਹ ਵੀਡੀਓ ਜਿਹੜੀ ਹੈ ਸਾਰੇ ਪਾਸੇ ਜਿਹੜੀ ਵਾਇਰਲ ਹੋ ਰਹੀ ਹੈ ਔਰ ਮੀਡੀਆ ਅਦਾਰੇ ਭਾਰਤ ਵਾਲੇ ਪਾਸੇ ਵੀ ਚਲਾ ਰਹੇ ਹੈ, ਉਹ ਇੱਕ ਪ੍ਰੈਸ ਕਾਨਫਰੰਸ ਦੀ ਵੀਡੀਓ ਹੈ ਜਿੱਥੇ ਉਹਨਾਂ ਦੇ ਆਰਮੀ ਚੀਫ ਇਹ ਗੱਲ ਕਹਿ ਰਹੇ ਨੇ, ਪਰ ਉਹ ਕਦੋਂ ਦੀ ਹੈ, ਕਿੰਨੀ ਪੁਰਾਣੀ ਹੈ, ਇਸ ਦੀ ਪੁਸ਼ਟੀ ਜਿਹੜੀ ਹੈ ਉਹ ਸਮੇਂ ਦੇ ਨਾਲ ਹੋਊਗੀ।
ਜੀ
ਪਰ ਸਿਆਲਕੋਟ ਦੇ ਵਿੱਚ ਹਮਲਾ ਭਾਰਤ ਦੇ ਵੱਲੋਂ ਕੀਤਾ ਗਿਆ ਹੈ, ਇਹੀ ਏਅਰ ਸਟ੍ਰਾਈਕ ਸਿਆਲਕੋਟ ਦੇ ਵਿੱਚ ਹੁਣੇ-ਹੁਣੇ ਕੀਤੀ ਗਈ ਹੈ। ਤਾਂ ਇਸ ਹਮਲੇ ਤੋਂ ਬਾਅਦ ਜਿਹੜਾ ਰਿਟੈਲੀਏਸ਼ਨ ਦੇ ਵਿੱਚ ਲਾਹੌਰ ਤੇ ਲਾਹੌਰ ਤੋਂ ਬਾਅਦ ਹੁਣ ਸਿਆਲਕੋਟ ਤੇ ਵੀ ਭਾਰਤ ਦੇ ਵੱਲੋਂ ਦੋਵਾਂ ਪਾਸਿਓਂ, ਦਵੱਲੇ ਪਾਸਿਓਂ ਹੁਣ ਤੁਸੀਂ ਦੇਖੋ ਕਿ ਏਅਰ ਸਟ੍ਰਾਈਕਸ ਹੋ ਰਹੀਆਂ ਨੇ।
ਜੀ
ਮੈਂ ਥੋੜੀ ਜਿਹੀ ਪਿਛੋਕੜ ਦੇ ਵਿੱਚ ਜਾਣਾ ਚਾਹੁੰਦਾ। ਜਦੋਂ ਆਪਰੇਸ਼ਨ ਸਿੰਦੂਰ ਹੁੰਦਾ ਤਾਂ ਭਾਰਤ ਨੇ ਪੂਰੀ ਦੁਨੀਆ ਨੂੰ ਕਿਹਾ ਕਿ ਅਸੀਂ ਸਿਰਫ ਅੱਤਵਾਦੀ ਟਿਕਾਣਿਆਂ ਦੇ ਉੱਤੇ ਹਮਲਾ ਕੀਤਾ, ਅਸੀਂ ਪਾਕਿਸਤਾਨ ਦੀ ਕਿਸੇ ਸਿਵਿਲੀਅਨ ਨੂੰ ਟਾਰਗੇਟ ਨਹੀਂ ਕੀਤਾ ਔਰ ਦੂਜਾ ਅਸੀਂ ਪਾਕਿਸਤਾਨ ਦੀ ਮਿਲਟਰੀ ਨੂੰ ਟਾਰਗੇਟ ਨਹੀਂ ਕੀਤਾ, ਅਸੀਂ ਐਸਕੇਲੇਟ ਨਹੀਂ ਕੀਤਾ, ਪਰ ਜੇਕਰ ਪਾਕਿਸਤਾਨ ਕਿਸੇ ਤਰ੍ਹਾਂ ਦੀ ਕੋਈ ਕਾਰਵਾਈ ਕਰੂਗਾ ਤਾਂ ਫਿਰ ਅਸੀਂ ਮੂੰਹ ਤੋੜ ਜਵਾਬ ਦੇਵਾਂਗੇ।
ਜੀ
ਅਗਲੇ ਦਿਨ 7 ਤੇ 8 ਦੀ ਰਾਤ ਨੂੰ, ਕਿਉਂਕਿ ਅੱਜ 8 ਤੇ 9 ਦੀ ਰਾਤ ਹੈ, 7 ਤੇ 8 ਦੀ ਰਾਤ ਨੂੰ ਪਾਕਿਸਤਾਨ ਦੇ ਵੱਲੋਂ ਤਕਰੀਬਨ ਭਾਰਤ ਦੇ 14 ਟਿਕਾਣਿਆਂ ਦੇ ਉੱਤੇ ਹਮਲਾ ਕੀਤਾ ਗਿਆ, ਜਿਹਦੇ ਵਿੱਚੋਂ ਪੰਜਾਬ ਦੇ 7 ਤੋਂ 8 ਮਿਲਟਰੀ ਟਿਕਾਣੇ ਸੀਗੇ, ਉਹਨਾਂ ਨੂੰ ਨਿਊਟਰਲਾਈਜ਼ ਕੀਤਾ ਗਿਆ। ਅੱਜ ਸਾਰਾ ਦਿਨ ਉਸ ਤੋਂ ਬਾਅਦ ਭਾਰਤ ਦੇ ਵੱਲੋਂ ਫਿਰ ਦਿਨੇ ਜਿਹੜਾ ਉਹਦਾ ਜਵਾਬ ਦਿੱਤਾ ਗਿਆ ਉਹ ਸੀਗਾ ਕਿ ਲਾਹੌਰ ਦੇ ਉੱਤੇ ਹਮਲਾ ਕੀਤਾ ਗਿਆ, ਰਾਵਲਪਿੰਡੀ, ਕਰਾਚੀ ਔਰ ਕੁਝ ਹੋਰ ਥਾਵਾਂ ਦੇ ਉੱਤੇ ਏਅਰ ਸਟ੍ਰਾਈਕਸ ਕੀਤੀਆਂ ਗਈਆਂ, ਏਅਰ ਡਿਫੈਂਸ ਸਿਸਟਮ ਲਾਹੌਰ ਦਾ ਉਡਾਇਆ ਗਿਆ। ਸ਼ਾਮ ਪੈਂਦੀ ਤੱਕ ਇਹ ਚਰਚਾ ਸੀ ਕਿ ਪਾਕਿਸਤਾਨ ਹੁਣ ਕੋਈ ਨਾ ਕੋਈ ਜਵਾਬੀ ਕਾਰਵਾਈ ਕਰੂਗਾ। ਪਾਕਿਸਤਾਨ ਦੀ ਅਮਰੀਕਾ ਦੇ ਨਾਲ ਲਗਾਤਾਰ ਗੱਲਬਾਤ ਹੋ ਰਹੀ ਸੀ, ਜਿਵੇਂ ਮੈਂ ਪਹਿਲਾਂ ਦੱਸਿਆ ਪ੍ਰਧਾਨ ਮੰਤਰੀ ਨੇ ਅਮਰੀਕਾ ਦੇ ਨਾਲ ਗੱਲਬਾਤ ਕੀਤੀ ਹੈ ਔਰ ਦੇਰ ਸ਼ਾਮ ਨੂੰ ਤਕਰੀਬਨ 9 ਵਜੇ ਤੋਂ ਬਾਅਦ ਪਾਕਿਸਤਾਨ ਦੇ ਵੱਲੋਂ ਇੱਕ ਪਾਸੇ ਗਰਾਊਂਡ ਦੇ ਉੱਤੇ ਸ਼ੈਲਿੰਗ ਸ਼ੁਰੂ ਕੀਤੀ ਗਈ ਤੇ ਨਾਲ ਦੀ ਨਾਲ ਏਅਰ ਸਟ੍ਰਾਈਕਸ ਜਿਹੜੀਆਂ ਸ਼ੁਰੂ ਕਰ ਦਿੱਤੀਆਂ ਗਈਆਂ। ਇਸ ਦੇ ਜਵਾਬ ਦੇ ਵਿੱਚ ਹੁਣ ਜਿਹੜੀਆਂ ਤੁਸੀਂ ਜਿਵੇਂ ਦੱਸ ਰਹੇ ਸੀਗੇ ਕਿ F-16 ਜਹਾਜ਼ ਜਿਹੜਾ ਉਹ ਨਿਊਟਰਲਾਈਜ਼ ਕੀਤਾ ਗਿਆ, ਉਹ ਸਿੱਟ ਲਿਆ ਗਿਆ। ਇਹਦੇ ਨਾਲ ਹੀ 8 ਤੋਂ 9 ਜਿਹੜੀਆਂ ਮਿਜ਼ਾਈਲਾਂ ਸੀਗੀਆਂ ਉਹ ਸਿੱਟਣ ਦੀ ਖਬਰ ਜ਼ਰੂਰ ਆ ਰਹੀ ਸੀ। ਰਾਜਸਥਾਨ, ਪੰਜਾਬ ਤੇ ਜੰਮੂ ਕਸ਼ਮੀਰ ਤੇ ਹਿਮਾਚਲ ਪ੍ਰਦੇਸ਼ ਦੇ ਵਿੱਚ ਬਲੈਕਆਊਟ ਕੀਤਾ ਗਿਆ।
ਕੁਝ ਏਰੀਆਜ਼ ਦੇ ਵਿੱਚ ਜਿਹੜੇ ਬਾਰਡਰ ਦੇ ਨੇੜੇ ਲੱਗਦੇ ਨੇ, IPL ਦਾ ਮੈਚ ਬੰਦ ਕਰ ਦਿੱਤਾ ਗਿਆ। ਤੇ ਹੁਣ ਜਿਹੜੀ ਵੱਡੀ ਖਬਰ ਆ ਰਹੀ ਹੈ ਕਿ ਭਾਰਤ ਦੇ ਵੱਲੋਂ ਜਿਹੜਾ ਹੈ ਉਹ ਰਿਟੈਲੀਏਸ਼ਨ ਕੀਤੀ ਗਈ ਹੈ। ਪਾਕਿਸਤਾਨ ਦੇ ਵਿੱਚ ਲਾਹੌਰ ਤੇ ਸਿਆਲਕੋਟ ਦੇ ਉੱਤੇ ਏਅਰ ਸਟ੍ਰਾਈਕਸ ਕੀਤੇ ਗਏ ਹੈ।
ਜੀ, ਮੈਂ ਜਲੰਧਰ ਵਾਸੀਆਂ ਦੇ ਲਈ ਖਬਰ ਸਾਂਝੀ ਕਰਦਾ ਹਾਂ।
ਜੀ।
ਨਵੇਂ ਹੁਕਮ ਡੀਸੀ ਦੇ ਵੱਲੋਂ ਜਾਰੀ ਹੋਏ ਆ। ਜਲੰਧਰ ਦੇ ਲੋਕਾਂ ਦੇ ਲਈ ਇਹ ਨਵੇਂ ਹੁਕਮ ਆ, ਬੜੇ ਧਿਆਨ ਦੇ ਨਾਲ ਸੁਣੋ ਤੇ ਇਹਨਾਂ ਦੀ ਪਾਲਣਾ ਵੀ ਕਰਨੀ ਆ। ਡੀਸੀ ਦੇ ਹੁਕਮ ਹੋਏ ਨੇ ਕਿ ਕੋਈ ਵੀ ਵਿਅਕਤੀ ਹਾਰਨ ਨਹੀਂ ਵਜਾਏਗਾ। ਹਾਰਨ ਵਜਾਉਣ ਤੇ ਮੱਕੜ ਸਾਹਿਬ ਪਾਬੰਦੀ ਲਗਾ ਦਿੱਤੀ ਗਈ ਆ। ਰਾਤ 10 ਵਜੇ ਤੋਂ ਲੈ ਕੇ ਸਵੇਰ ਦੇ 6 ਵਜੇ ਤੱਕ ਪਬਲਿਕ ਐਮਰਜੈਂਸੀ ਦਾ ਐਲਾਨ, ਲਾਊਡ ਸਪੀਕਰ ਜਾਂ ਪਬਲਿਕ ਐਡਰੈਸ ਸਿਸਟਮ ਦੀ ਆਵਾਜ਼ ਬਿਲਕੁਲ ਵੀ ਨਹੀਂ ਹੋਣੀ ਚਾਹੀਦੀ। ਮੈਰਿਜ ਪੈਲਸਾਂ, ਹੋਟਲਾਂ ਦੇ ਢੋਲ, ਡੀਜਿਆਂ ਦੇ ਉੱਤੇ ਵੀ ਪਾਬੰਦੀ ਲਗਾਈ ਗਈ ਆ। ਇਹ ਜਲੰਧਰ ਡੀਸੀ ਹਿਮਾਂਸ਼ੂ ਅਗਰਵਾਲ ਦੇ ਵੱਲੋਂ ਨਵੇਂ ਹੁਕਮ ਜਾਰੀ ਕੀਤੇ ਗਏ ਨੇ। ਜਲੰਧਰ ਦੇ ਵਿੱਚ ਪੂਰਨ ਤੌਰ ਦੇ ਉੱਤੇ ਬਲੈਕ ਆਊਟ ਕਰ ਦਿੱਤਾ ਗਿਆ, ਕਿਉਂਕਿ ਜਲੰਧਰ ਇਸ ਵਕਤ ਖਤਰੇ ਦੇ ਉੱਤੇ ਆ। ਜਲੰਧਰ ਨੂੰ ਨਿਸ਼ਾਨਾ ਬਣਾਇਆ ਜਾ ਸਕਦਾ। ਅਸੀਂ ਕੱਲ ਤੋਂ ਹੀ ਇਸ ਦੀ ਚਰਚਾ ਕਰ ਰਹੇ ਹਾਂ। ਕੱਲ ਜਦੋਂ 15 ਟਿਕਾਣਿਆਂ ਨੂੰ ਨਿਸ਼ਾਨਾ ਬਣਾਉਣ ਦੀ ਕੋਸ਼ਿਸ਼ ਕੀਤੀ ਗਈ ਸੀਗੀ ਤਾਂ ਉਸ ਦੇ ਵਿੱਚ ਜਲੰਧਰ ਦਾ ਨਾਮ ਵੀ ਜ਼ਰੂਰ ਸੀਗਾ। ਤਾਂ ਹੁਣ ਸਖਤ ਆਦੇਸ਼ ਜਿਹੜਾ ਡੀਸੀ ਜਲੰਧਰ ਦੇ ਵੱਲੋਂ ਜਾਰੀ ਕੀਤੇ ਗਏ ਨੇ ਤੇ ਅਸੀਂ ਵੀ ਜਲੰਧਰ ਵਾਸੀ ਜਿਹੜੇ ਸਾਨੂੰ ਇਹ ਨਾਲ ਜੁੜੇ ਨੇ ਜਾਂ ਉਹ ਲੋਕ ਜਿਹੜੇ ਸਾਨੂੰ ਦੇਖ ਰਹੇ ਆ, ਆਪਣੇ ਰਿਸ਼ਤੇਦਾਰ, ਆਪਣੇ ਦੋਸਤ ਮਿੱਤਰ ਜੇਕਰ ਤੁਹਾਡੇ ਜਲੰਧਰ ਦੇ ਵਿੱਚ ਰਹਿੰਦੇ ਤਾਂ ਉਹਨਾਂ ਦੇ ਤੱਕ ਇਹ ਖਬਰ ਜ਼ਰੂਰ ਸਾਂਝੀ ਕਰ ਦਿਓ। ਆਪਣੇ ਘਰਾਂ ਤੋਂ ਬਾਹਰ ਨਾ ਨਿਕਲੋ, ਤੁਸੀਂ ਆਪਣੇ ਘਰਾਂ ਨੂੰ ਵਾਪਸ ਪਰਤ ਜਾਓ। ਤਾਂ ਕਿਸੇ ਵੀ ਵਹੀਕਲ ਦਾ ਤੁਸੀਂ ਹਾਰਨ ਨਹੀਂ ਵਜਾ ਸਕਦੇ, ਕੋਈ ਵੀ ਸਾਊਂਡ ਸਿਸਟਮ, ਡੀਜੇ ਵਗੈਰਾ ਨਹੀਂ ਲਗਾ ਸਕਦੇ। ਇੱਥੋਂ ਤੱਕ ਕਿ ਦਿਨ ਦੇ ਵਿੱਚ ਵੀ ਵਿਆਹ ਸ਼ਾਦੀਆਂ ਦੇ ਜਾਂ ਰਾਤ ਦੇ ਵਿਆਹ ਸ਼ਾਦੀਆਂ ਪ੍ਰੋਗਰਾਮਾਂ ਦੇ ਉੱਤੇ ਡੀਜਿਆਂ ਦੇ ਉੱਤੇ ਰੋਕ ਲਗਾ ਦਿੱਤੀ ਗਈ ਹੈ। ਜੀ, ਮੈਂ ਮੱਕੜ ਸਾਹਿਬ ਤੁਹਾਡੇ ਵੱਲ ਆਉਣਾ ਚਾਹੁੰਦਾ, ਕੋਈ ਹੋਰ Update ਤੁਹਾਡੇ ਕੋਲ ਹੈ ਤਾਂ ਜ਼ਰੂਰ ਅੱਗੇ ਸਾਂਝੀ ਕਰੋ।
ਬਿਲਕੁਲ, ਮੈਂ ਜਿਵੇਂ ਪਹਿਲਾਂ ਦੱਸ ਰਿਹਾ ਸੀਗਾ ਕਿ ਭਾਰਤ ਦੇ ਵੱਲੋਂ ਜਿਹੜੀ ਰਿਟੈਲੀਏਸ਼ਨ ਦੀ ਖਬਰ ਹੈ, ਸਿਆਲਕੋਟ ਤੇ ਲਾਹੌਰ ਦੇ ਵਿੱਚ ਡਰੋਨ ਜਿਹੜੇ ਹਮਲੇ ਆ ਭਾਰਤ ਵੱਲੋਂ ਕੀਤੇ ਜਾ ਰਹੇ ਨੇ। ਨਾਲ ਹੀ ਨਾਲ ਜਲੰਧਰ ਬਹੁਤ ਇੰਪੋਰਟੈਂਟ ਹੈ, ਇਹਦੇ ਬਾਰੇ ਜਾਣਕਾਰੀ ਅਸੀਂ ਜ਼ਰੂਰ ਦਰਸ਼ਕਾਂ ਦੇ ਨਾਲ ਸਾਂਝੀ ਕਰਨਾ ਚਾਹੁੰਦੇ ਹਾਂ। ਸੀਟੀ ਕਾਲਜ ਦੇ ਨੇੜੇ ਕਿਸੇ ਧਮਾਕੇ ਦੀ ਖਬਰ ਜ਼ਰੂਰ ਆ ਰਹੀ ਹੈ। ਇਹ ਮੈਨੂੰ ਲੱਗਦਾ ਹੈ ਕਿ ਰਾਜਦੀਪ, ਜਿਹੜੇ ਧਮਾਕੇ ਦਾ ਜ਼ਿਕਰ ਹੋ ਰਿਹਾ ਨਾ, ਕਿਉਂਕਿ ਉੱਥੋਂ ਏਅਰ ਫੋਰਸ ਸਟੇਸ਼ਨ ਜਿਹੜਾ ਕੰਟੋਨਮੈਂਟ ਹੈ ਉਹ ਬਹੁਤੀ ਦੂਰ ਨਹੀਂ ਹੈਗਾ ਔਰ ਇਹ ਨਿਊਟਰਲਾਈਜ਼ ਕੀਤਾ ਗਿਆ ਹੋਣਾ ਜੋ, ਕਿਉਂਕਿ ਕਿਸੇ ਤਰ੍ਹਾਂ ਦੇ ਨੁਕਸਾਨ ਦੀ ਖਬਰ ਜਾਂ ਕਿਸੇ ਤਰ੍ਹਾਂ ਦੀ ਕੋਈ ਕੈਜੁਅਲਿਟੀ ਦੀ ਵੀਡੀਓ ਜਾਂ ਖਬਰ ਹੁਣ ਤੱਕ ਨਹੀਂ ਹੈ।
ਜੀ ਜੀ।
ਜਿੱਥੋਂ ਤੱਕ ਮੈਂ ਸਮਝ ਪਾ ਰਿਹਾ ਇਸ ਗੱਲ ਨੂੰ ਕਿ ਕੋਈ ਮਿਜ਼ਾਈਲ ਜਿਹੜੀ ਹੈ ਜਲੰਧਰ ਵੱਲ ਆਈ ਔਰ ਉਸ ਨੂੰ ਭਾਰਤੀ ਸਿਸਟਮ ਦੇ ਵੱਲੋਂ ਨਿਊਟਰਲਾਈਜ਼ ਕੀਤਾ ਗਿਆ ਹੋਣਾ। ਜਦੋਂ ਨਿਊਟਰਲਾਈਜ਼ ਹੋਏ ਹੋਣਾ ਤਾਂ ਉਦੋਂ ਹੀ ਇਹ ਧਮਾਕੇ ਦੀ ਆਵਾਜ਼ ਆਈ ਹੋਣੀ ਹੈ। ਤਾਂ ਉਹ ਧਮਾਕੇ ਦੀ ਆਵਾਜ਼ ਜਿਹੜੀ ਹੈ ਇਸ ਏਰੀਏ ਦੇ ਵਿੱਚ, ਕਿਉਂਕਿ ਵੈਸੇ ਬਾਈ ਕਿਲੋਮੀਟਰ ਤੁਹਾਨੂੰ ਇਹ ਹੋ ਸਕਦਾ ਵੀ ਸਿਟੀ ਯੂਨੀਵਰਸਿਟੀ ਕੰਟੋਨਮੈਂਟ ਤੋਂ ਕਿੰਨੀ ਦੂਰ ਹੈ, ਪਰ ਮਿਜ਼ਾਈਲ ਜਦੋਂ ਆਈ, ਉਹਨੂੰ ਨਿਊਟਰਲਾਈਜ਼ ਕੀਤਾ, ਤਾਂ ਉਸ ਅਰਾਊਂਡ ਉਹਦੇ ਆਸੇ-ਪਾਸੇ ਆਵਾਜ਼ ਜਿਹੜੀ ਸਾਰੇ ਲੋਕਾਂ ਨੂੰ ਸੁਣੀ ਹੋਣੀ ਹੈ।
ਜੀ ਜੀ,
ਇਸ ਕਰਕੇ ਇਹਦੀ ਚਰਚਾ ਵੱਧ ਕੀਤੀ ਜਾ ਰਹੀ ਸੋਸ਼ਲ ਜੀ।
ਮੈਂ ਇੱਕ Update ਸਾਂਝੀ ਕਰ ਦੇਵਾਂ ਜੀ। ਲੁਧਿਆਣਾ ਤੋਂ Update ਆ ਰਹੀ ਹੈ ਜੀ, ਜਿੱਥੇ ਸਰਹੱਦੀ ਇਲਾਕਿਆਂ ਦੇ ਵਿੱਚ ਪਹਿਲਾਂ ਹੀ ਸਕੂਲ ਬੰਦ ਕਰਵਾ ਦਿੱਤੇ ਗਏ ਸੀ ਅਣਮਿੱਥੇ ਸਮੇਂ ਦੇ ਲਈ, ਉੱਥੇ ਹੁਣ ਡੀਸੀ ਲੁਧਿਆਣਾ ਦੇ ਵੱਲੋਂ ਵੀ ਹੁਕਮ ਜਾਰੀ ਕੀਤੇ ਗਏ ਨੇ। ਲੁਧਿਆਣਾ ਦੇ ਵਿੱਚ ਵੀ ਸਕੂਲਾਂ ਨੂੰ ਬੰਦ ਕਰਨ ਦੇ ਆਦੇਸ਼ ਆਏ ਨੇ ਜੀ। ਤਾਂ ਹੁਣ ਇਹ ਅਣਮਿੱਥੇ ਸਮੇਂ ਦੇ ਲਈ ਆ, ਅਗਲੇ ਹੁਕਮਾਂ ਤੱਕ ਜਿਹੜੇ ਲੁਧਿਆਣਾ ਦੇ ਵਿੱਚ ਵੀ ਸਕੂਲ ਬੰਦ ਰਹਿਣਗੇ। ਮੱਕੜ ਸਾਹਿਬ, ਜਿਸ ਤਰੀਕੇ ਦੇ ਨਾਲ ਲੁਧਿਆਣਾ ਦੇ ਵਿੱਚ ਸਕੂਲਾਂ ਬੰਦ ਕਰਨ ਦੇ ਆਦੇਸ਼ ਆ ਚੁੱਕੇ ਆ, ਅਸੀਂ ਸ਼ਾਮ ਨੂੰ ਵੀ ਜ਼ਿਕਰ ਕੀਤਾ ਸੀ ਕਿ ਲੁਧਿਆਣਾ ਵੀ ਹਾਈ ਅਲਰਟ ਤੇ ਹੋ ਸਕਦਾ, ਲੁਧਿਆਣਾ ਨੂੰ ਨਿਸ਼ਾਨਾ ਬਣਾਇਆ ਜਾ ਸਕਦਾ ਪਾਕਿਸਤਾਨ ਦੇ ਵੱਲੋਂ। ਇਹਨਾਂ ਹੁਕਮਾਂ ਨੂੰ ਦੇਖ ਕੇ ਤਾਂ ਇੰਜ ਹੀ ਲੱਗ ਰਿਹਾ ਕਿ ਪਾਕਿਸਤਾਨ ਕੋਸ਼ਿਸ਼ ਕਰ ਰਿਹਾ ਹੈਗਾ ਲੁਧਿਆਣਾ ਨੂੰ ਵੀ ਨਿਸ਼ਾਨਾ ਬਣਾਇਆ ਜਾ ਸਕਦਾ, ਕੋਈ ਇਨਪੁਟ ਹੋ ਸਕਦੀ ਹੈ ਸਰਕਾਰ ਦੇ ਕੋਲ।
ਦੇਖੋ, ਇਹ ਤੁਸੀਂ ਇਨਪੁਟ ਦੇ ਜਿਹੜੇ ਜ਼ਿਕਰ ਕਰ ਰਹੇ ਹੋ ਨਾ, ਲੁਧਿਆਣਾ ਹਲਵਾਰਾ ਏਅਰ ਫੋਰਸ ਸਟੇਸ਼ਨ ਹੈ ਔਰ ਸਭ ਤੋਂ ਵੱਡਾ ਏਅਰ ਫੋਰਸ ਸਟੇਸ਼ਨ ਹੈ, ਇਸ ਕਰਕੇ ਲੁਧਿਆਣਾ ਬਹੁਤ ਵਲਨਰੇਬਲ ਹੈ।
ਜੀ
ਇਸ ਗੱਲ ਦਾ ਜ਼ਿਕਰ ਸਵੇਰੇ ਵੀ, ਕੁਝ ਗੱਲਾਂ ਕਹੀਆਂ ਨਹੀਂ ਜਾਂਦੀਆਂ ਹੁੰਦੀਆਂ, ਕੁਝ ਗੱਲਾਂ ਅੰਡਰਸਟੂਡ ਹੁੰਦੀਆਂ ਜਿਹੜੀਆਂ ਆਪਾਂ ਨੂੰ ਪਤਾ ਹੈ ਕਿ ਵਾਰ ਦੇ ਵਿੱਚ ਕਿਸ ਤਰ੍ਹਾਂ ਅੰਡਰਸਟੂਡ ਨੇ ਗੱਲਾਂ।
ਜੀ
ਸੋ ਇਸ ਗੱਲ ਨੂੰ ਸਾਨੂੰ ਸਮਝਣਾ ਪਊਗਾ, ਜਿਹੜਾ ਡਿਫੈਂਸ ਸਿਸਟਮ ਹੈ, ਜਿਹੜਾ ਲਾਹੌਰ ਦਾ ਏਅਰ ਡਿਫੈਂਸ ਸਿਸਟਮ ਜਿਹੜਾ ਖਤਮ ਕੀਤਾ ਗਿਆ, ਤਬਾਹ ਕੀਤਾ ਗਿਆ, ਤਾਂ ਉਹ ਕੋਈ ਛੋਟੀ ਖਬਰ ਨਹੀਂ ਸੀਗੀ, ਉਹ ਬਹੁਤ ਵੱਡੀ ਗੱਲ ਸੀ ਅੱਜ ਭਾਰਤ ਦੇ ਵੱਲੋਂ ਜਦੋਂ ਕੀਤਾ ਗਿਆ।
ਜੀ
ਔਰ ਹੁਣ ਜਦੋਂ ਦੁਬਾਰਾ ਲਾਹੌਰ ਦੇ ਉੱਤੇ ਅਟੈਕ ਕੀਤਾ ਗਿਆ, ਤਾਂ ਇਹ ਬਹੁਤ ਜਿਹੜੇ ਵਲਨਰੇਬਲ ਹਾਲਾਤ ਉੱਥੇ ਬਣੇ ਹੋਏ ਹੈ।
ਹੂੰ
ਦੂਜਾ, ਨਾਲ ਦੀ ਨਾਲ ਕੁਝ ਇਨਫੋਰਮੇਸ਼ਨਾਂ ਰਾਜਦੀਪ ਜਿਹੜੀਆਂ ਉਹ ਮਿਸ ਇਨਫੋਰਮੇਸ਼ਨਾਂ ਦੇ ਤੌਰ ਤੇ ਟਰੈਵਲ ਕਰ ਰਹੀਆਂ। ਅਸੀਂ ਫਿਰ ਦਰਸ਼ਕਾਂ ਨੂੰ ਇਹ ਕਹਿਣਾ ਚਾਹੁੰਦੇ ਹੋ ਕਿ ਜਿਹੜੀ ਲੇਟੈਸਟ ਹੁਣੇ ਆ ਰਹੀ ਹੈ ਸਾਡੇ ਕੋਲੇ ਗੱਲ, ਇਹ ਅਸੀਂ ਦੱਸ ਦੇਣਾ ਚਾਹੁੰਦੇ ਹਾਂ ਕਿ ਪੰਜਾਬ ਦੇ ਵਿੱਚ ਹੁਣੇ 7 ਫੌਜੀ ਟਿਕਾਣਿਆਂ ਤੇ ਹਮਲੇ ਦੀ ਕੋਸ਼ਿਸ਼ ਕੀਤੀ ਗਈ ਹੈ।
ਜੀ ਜੀ
ਤਾਂ ਇਹ ਬਹੁਤ ਵੱਡੀ ਖਬਰ ਹੈ ਕਿ 7 ਫੌਜੀ ਟਿਕਾਣਿਆਂ ਤੇ ਹਮਲੇ ਦੀ ਕੋਸ਼ਿਸ਼ ਕੀਤੀ ਗਈ, ਜਿਨ੍ਹਾਂ ਨੂੰ ਨਿਊਟਰਲਾਈਜ਼ ਕਰ ਦਿੱਤਾ ਗਿਆ, ਜਿਨ੍ਹਾਂ ਨੂੰ ਤਬਾਹ ਕਰ ਦਿੱਤਾ ਗਿਆ ਔਰ ਕੋਈ ਵੀ ਹਮਲਾ ਕਾਮਯਾਬ ਨਹੀਂ ਹੋਇਆ, ਕੋਈ ਵੀ ਹਮਲਾ ਕਾਮਯਾਬ ਨਹੀਂ ਹੋਣ ਦਿੱਤਾ ਗਿਆ। ਇਹ ਆਪਣੇ ਆਪ ਦੇ ਵਿੱਚ ਬਹੁਤ ਇੰਪੋਰਟੈਂਟ ਗੱਲ ਹੈ। ਗੱਲ ਨੂੰ ਸਮਝਣ ਦੀ ਆਪਾਂ ਕੋਸ਼ਿਸ਼ ਇਹ ਕਰੀਏ ਕਿ ਸੈਂਸੇਸ਼ਨਲਿਜ਼ਮ ਦਾ ਵਕਤ ਨਹੀਂ ਹੈ ਕਿ ਨਿਊਜ਼ ਨੂੰ ਇਸ ਤਰੀਕੇ ਨਾਲ ਪੇਸ਼ ਕੀਤਾ ਹੈ ਕਿ ਦੂਜੇ ਮੁਲਕ ਨੂੰ ਅਸੀਂ ਦੱਬ ਲਿਆ, ਮਾਰਤਾ, ਅਸੀਂ ਆਹ ਕਰਤਾ, ਅਸੀਂ ਉਹ ਕਰਤਾ।
ਜੀ ਬਿਲਕੁਲ
ਜਿਹੜੇ ਲੋਕ ਇਸ ਵੇਲੇ ਪੰਜਾਬ 'ਚ ਨੇ, ਉਹਨਾਂ ਦੇ ਲਈ ਬੜੀ ਮੁਸ਼ਕਲ ਦੀ ਘੜੀ ਹੈ, ਕਿਉਂਕਿ ਹੁਣ ਤੱਕ ਇਸ ਤਰੀਕੇ ਦੀਆਂ ਜੰਗਾਂ ਨਹੀਂ ਹੋਈਆਂ ਰਾਜਦੀਪ।
ਜੀ
65 ਦੀ, 71 ਦੀ ਜੰਗ ਹੈ, 99 ਦੀ ਕਾਰਗਿਲ ਦੀ ਵਾਰ ਹੈ, ਆਹਮੋ ਸਾਹਮਣੇ ਮਿਲਟਰੀ ਦੇ ਵਿੱਚ ਇਹ ਜੰਗਾਂ ਹੋਈਆਂ। ਸਿਵਿਲੀਅਨ ਦੇ ਜਿਹੜਾ ਡਰ ਹੈ ਜਿਹੜਾ ਕਿ ਏਅਰ ਅਟੈਕਸ, ਤੁਸੀਂ ਆਪਾਂ ਜਿਸ ਵੇਲੇ ਪੈਲਸਟੀਨ ਇਜ਼ਰਾਈਲ ਵਾਰ ਚੱਲ ਰਹੀ ਸੀ ਤਾਂ ਆਪਦੇ ਘਰਾਂ 'ਚ ਜਾਂ ਟੀਵੀ ਤੇ ਬੈਠ ਕੇ ਜਦੋਂ ਜੰਗਾਂ ਦੇਖਦੇ ਸੀ ਤੇ ਉਦੋਂ ਗੱਲ ਕਰਨੀ ਬੜੀ ਸੌਖੀ ਹੁੰਦੀ ਸੀਗੀ ਕਿ ਇਹ ਡਰੋਨ ਅਟੈਕ ਹੋ ਗਿਆ ਔਰ ਕਿਵੇਂ ਬਿਲਡਿੰਗ ਦੀ ਬਿਲਡਿੰਗ ਉੱਡ ਜਾਂਦੀ ਸੀ ਤੇ ਸਿਵਿਲੀਅਨ ਮਾਰੇ ਹੋਏ ਦੀਆਂ ਤਸਵੀਰਾਂ ਅਸੀਂ ਦੇਖਦੇ ਰਹੇ ਹਾਂ। ਤਾਂ ਹੁਣ ਇਹ ਬੜੇ ਡਰ ਦਾ ਮਾਹੌਲ ਹੈ ਔਰ ਪੂਰਾ ਪੰਜਾਬ ਹੀ ਜਿਹੜਾ ਉਹ ਕੋਈ ਬਹੁਤੀ ਦੂਰ ਨਹੀਂ ਹੈ, ਰਡਾਰ ਦੇ ਵਿੱਚ ਹੈ। ਤਾਂ ਇਸ ਕਰਕੇ ਲੋਕਾਂ ਦੇ ਵਿੱਚ ਸਹਿਮ ਦਾ, ਡਰ ਦਾ ਮਾਹੌਲ ਹੈ।
ਜੀ
ਉਹ ਆਪਦੇ ਪਰਿਵਾਰ ਵਾਲਿਆਂ ਵਾਸਤੇ ਬਹੁਤ ਚਿੰਤਤ ਨੇ, ਉਹ ਜੰਗ ਨਹੀਂ ਚਾਹੁੰਦੇ ਔਰ ਦੋਵਾਂ ਪਾਸੇ ਜਿਸ ਤਰ੍ਹਾਂ ਚੀਜ਼ਾਂ ਐਸਕੇਲੇਟ ਹੋ ਰਹੀਆਂ, ਇਹ ਬਹੁਤ ਡਰ ਦਾ ਮਾਹੌਲ ਜਿਹੜਾ ਬਣਿਆ। ਔਰ ਇਸ ਕਰਕੇ ਖਾਸ ਤੌਰ ਤੇ ਨੈਸ਼ਨਲ ਨਿਊਜ਼, ਜਿਹੜਾ ਆਪਾਂ ਪਹਿਲਾਂ ਵੀ ਜ਼ਿਕਰ ਕਰ ਰਹੇ ਸੀਗੇ ਕਿ ਜਿਵੇਂ ਉਹ ਨਿਊਜ਼ ਨੂੰ ਪ੍ਰੈਜ਼ੈਂਟ ਕਰ ਰਹੇ ਹੈ, ਕੋਈ ਬੰਬੇ ਦੇ ਵਿੱਚ ਬੈਠਾ ਹੈ, ਕੋਈ ਨੋਇਡਾ ਦੇ ਵਿੱਚ ਬੈਠਾ ਔਰ ਉੱਥੇ ਬਹਿ ਕੇ ਸਟੂਡੀਓਜ਼ ਦੇ ਵਿੱਚ ਕੱਛਾਂ ਮਾਰ-ਮਾਰ ਕੇ ਨਿਊਜ਼ਾਂ ਦੇਣੀਆਂ ਔਰ ਆਪਣੇ ਆਪ ਨੂੰ ਉੱਥੇ 30 ਮਾਰਕਾਂ ਦੱਸ-ਦੱਸ ਕੇ ਨਿਊਜ਼ ਦਿੱਤੀ ਜਾ ਰਹੀ ਹੈ। ਫੈਕਚੁਅਲ ਖਬਰ ਦਿੱਤੀ ਜਾਵੇ, ਗਰਾਊਂਡ ਤੇ ਜੋ ਹੋ ਰਿਹਾ ਉਹਦੀ ਸੋਰਸਸ ਜਿਹੜੇ ਆ ਉਹ ਦੱਸੇ ਜਾਣ ਔਰ ਸਰਕਾਰ ਦੀ ਪੁਸ਼ਟੀ ਦਾ ਜ਼ਿਕਰ ਜ਼ਰੂਰ ਉਹਦੇ 'ਚ ਕੀਤਾ ਜਾਵੇ।
ਜੀ
ਇਹ ਜ਼ਿਆਦਾਤਰ ਕਿਉਂਕਿ ਮੈਂ ਤਾਂ ਨੈਸ਼ਨਲ ਮੀਡੀਆ 'ਚ ਕੰਮ ਵੀ ਕੀਤਾ, ਤਾਂ ਜਿਸ ਤਰੀਕੇ ਨਾਲ ਨਿਊਜ਼ ਪ੍ਰੈਜ਼ੈਂਟ ਕੀਤੀ ਜਾਂਦੀ ਹੈ ਅਸੀਂ ਸਾਰੇ ਜਾਣਦੇ ਹਾਂ।
ਜੀ ਬਿਲਕੁਲ।
ਉਹ ਕੁਝ ਦੇਰ ਵਾਸਤੇ ਸੈਂਸੇਸ਼ਨਲਾਈਜ਼ ਕਰਕੇ ਬਾਅਦ 'ਚ ਖਬਰ ਹੀ ਉਡਾ ਦਿੰਦੇ ਆ ਤੇ ਪਤਾ ਵੀ ਨਹੀਂ ਹੁੰਦਾ ਕਿ ਇਹ ਖਬਰ, ਜਿਵੇਂ ਤੁਸੀਂ ਪਹਿਲਾਂ ਜ਼ਿਕਰ ਕਰ ਰਹੇ ਸੀਗੇ ਕਿ ਇੱਕ ਪੰਜਾਬ ਦੇ ਵੀ ਇੱਕ ਜ਼ਿੰਮੇਦਾਰ ਅਦਾਰੇ ਨੇ ਇੱਕ ਐਡੀ ਵੱਡੀ ਖਬਰ ਦੇਤੀ ਕਿਤੇ ਹਮਲਾ ਹੋਣ ਦੀ, ਜਦ ਕਿ ਉੱਥੇ ਹਮਲਾ ਹੋਇਆ ਹੀ ਨਹੀਂ ਹੈ।
ਬਿਲਕੁਲ
ਇਹ ਆਪਾਂ ਦੋਨੋਂ ਹੀ ਇਸ ਬਾਰੇ ਗੱਲ ਕਰਦੇ ਆਉਂਦੇ ਸੀ ਜਦੋਂ ਸਟੂਡੀਓ 'ਚ ਤੁਸੀਂ ਜਾ ਰਹੇ ਸੀਗੇ ਕਿ ਇਹ ਕੀ ਕੀਤਾ ਇਹਨਾਂ ਨੇ। ਤਾਂ ਮੈਂ ਤੁਹਾਨੂੰ ਇਹੀ ਗੱਲ ਕਰ ਰਿਹਾ ਸੀ ਰਾਜਦੀਪ ਕਿ ਬਹੁਤ ਜ਼ਿੰਮੇਵਾਰੀ ਦੇ ਨਾਲ ਆਪਾਂ ਕੋਈ ਵੀ ਗੱਲ ਰੱਖਣੀ ਹੈ ਔਰ ਜਿਹੜੀ ਗੱਲ ਦੀ ਪੁਸ਼ਟੀ ਹੋ ਜੇ, ਇਹ ਨਹੀਂ ਹੈ ਕਿ WhatsApp ਦੇ ਉੱਤੇ ਕਿਸੇ ਨੇ ਲਿਖ ਕੇ ਭੇਜਤਾ ਔਰ ਅੱਗੇ ਦੀ ਅੱਗੇ ਫਾਰਵਰਡ ਕਰੀ ਜਾ। ਔਰ ਗ੍ਰਾਫਿਕ ਵੀ ਜਿਹੜੇ ਬਣਦੇ ਆ ਤਾਂ ਉਹ ਗ੍ਰਾਫਿਕ ਕੋਈ ਵੀ ਬਣਾ ਕੇ ਅੱਗੇ ਤੋਰ ਦਿੰਦਾ ਔਰ ਲੋਕ ਉਹਨੂੰ ਸੱਚ ਮੰਨਣ ਲੱਗ ਜਾਂਦੇ ਨੇ।
ਬਿਲਕੁਲ ਜੀ।
ਜਿਵੇਂ ਹੁਣ ਆਜ ਤੱਕ ਇਹ ਗੱਲ ਕਹਿ ਰਿਹਾ ਕਿ ਭਾਰਤ ਨੇ ਪਾਕਿਸਤਾਨ ਦੇ 3 ਫਾਈਟਰ ਜੈਟ ਸਿੱਟ ਲਏ ਹੈ। ਇੱਕ ਦੀ ਤਾਂ ਖਬਰ ਪਹਿਲਾਂ ਆ ਰਹੀ ਸੀ, ਫਿਰ ਦੋ ਹੋਈ, ਫਿਰ ਤੀਜਾ ਇਹ ਹੈ ਕਿ ਦੋ JF-17 ਔਰ ਇੱਕ JF-16 ਸਿੱਟੇ ਜਾਣ ਦੀ ਖਬਰ ਜਿਹੜੀ ਹੈ ਇਹ ਆ ਰਹੀ ਹੈ।
ਬਿਲਕੁਲ। ਦੋ ਨੂੰ ਤਾਂ ਪਾਕਿਸਤਾਨ ਨੇ ਕਬੂਲਿਆ ਵੀ ਹੈ ਜੀ।
ਹਾਲਾਂਕਿ ਪਾਕਿਸਤਾਨ ਨੇ ਜੇ ਦੋ ਕਬੂਲੇ ਤਾਂ ਤੀਜੇ ਬਾਰੇ ਇਹ ਫਿਰ ਗੱਲ ਉੱਥੇ ਹੀ ਆਉਂਦੀ ਹੈ ਕਿ ਤੀਜਾ ਕਿੰਨਾ ਸਹੀ ਹੈ, ਕਿੰਨਾ ਗਲਤ ਹੈ ਇਸ ਬਾਰੇ।
ਬਿਨਾਂ ਡਿਫੈਂਸ ਮਿਨਿਸਟਰੀ ਦੇ ਬਿਆਨ ਤੋਂ ਅਸੀਂ ਇਹਦੀ ਪੁਸ਼ਟੀ ਨਹੀਂ ਕਰ ਸਕਦੇ। ਇਹ ਸਿਰਫ ਹਜੇ ਤੱਕ ਖਬਰਾਂ ਨੇ, ਨਾ ਤਾਂ ਸਾਡੇ ਕੋਲ ਕੋਈ ਪੁਖਤਾ ਵੀਡੀਓ ਆ, ਸਬੂਤ ਆ, ਜੋ ਨੈਸ਼ਨਲ ਮੀਡੀਆ ਕਹਿ ਰਿਹਾ ਸੀ। ਨਾਲ ਨਾਲ ਤੁਹਾਨੂੰ ਦੱਸ ਵੀ ਰਹੇ ਹਾਂ ਕਿ ਨੈਸ਼ਨਲ ਮੀਡੀਆ ਕੀ ਦਿਖਾ ਰਿਹਾ, ਕੀ ਉਹ ਕਰ ਰਿਹਾ। ਇਸੇ ਕਰਕੇ ਅਸੀਂ ਤੁਹਾਨੂੰ ਵਾਰ-ਵਾਰ ਅਪੀਲ ਕਰ ਰਹੇ ਹਾਂ ਕਿ ਸਟੀਕ ਜਾਣਕਾਰੀ ਦੇ ਉੱਤੇ ਭਰੋਸਾ ਕੀਤਾ ਜਾਵੇ।
ਗੁਜਰਾਤ ਦੇ ਵੀ ਵਿੱਚ ਭੁੱਜ ਦੇ ਵਿੱਚ ਪੂਰੀ ਤਰ੍ਹਾਂ ਬਲੈਕਆਊਟ ਕਰ ਦਿੱਤਾ ਗਿਆ।
ਜੀ
ਇੱਕ ਤਾਜ਼ਾ ਡਰੋਨ ਅਟੈਕ ਹੋਰ ਹੋਇਆ ਜੰਮੂ ਕਸ਼ਮੀਰ ਦੇ ਵਿੱਚ, ਇਹ ਨਵੀਂ ਖਬਰ ਹੈ ਜਿਹੜੀ ਖਬਰ ਸਾਂਝੀ ਅਸੀਂ ਕਰ ਰਹੇ ਹਾਂ। ਊਧਮਪੁਰ ਦੇ ਵਿੱਚ ਪਾਕਿਸਤਾਨ ਦੇ ਵੱਲੋਂ ਅਟੈਕ ਕੀਤਾ ਗਿਆ। ਜਿਹੜੀ ਤਾਜ਼ਾ ਖਬਰ ਦਰਸ਼ਕਾਂ ਨੂੰ ਅਸੀਂ ਦੱਸ ਦਈਏ ਕਿ ਜੰਮੂ ਕਸ਼ਮੀਰ ਦੇ ਊਧਮਪੁਰ ਇਲਾਕੇ ਦੇ ਵਿੱਚ ਅਟੈਕ ਕੀਤਾ ਗਿਆ ਤੇ ਇਸ ਅਟੈਕ ਨੂੰ ਵੀ ਭਾਰਤ ਦੇ ਵੱਲੋਂ ਨਿਊਟਰਲਾਈਜ਼ ਕਰ ਲਿਆ ਗਿਆ। ਤਾਂ ਇੱਕ ਗੱਲ ਕਾਬਲੇ ਤਾਰੀਫ ਹੈ ਕਿ ਜਿਹੜਾ ਇਹ S-400 system ਹੈ, ਜਿਹੜਾ ਡਿਫੈਂਸ ਸਿਸਟਮ ਹੈ, ਹੁਣ ਤੱਕ ਭਾਰਤ ਦਾ ਸਾਥ ਦੇ ਰਿਹਾ, ਬਹੁਤ ਕਾਰਗਰ ਸਿੱਧ ਹੋ ਰਿਹਾ।
ਜੀ ਬਿਲਕੁਲ
ਹਾਲੇ ਤੱਕ ਪਾਕਿਸਤਾਨ ਦੇ ਡਰੋਨ ਅਟੈਕਸ ਦਾ ਭਾਰਤ ਦੇ ਉੱਤੇ ਜਿਹੜਾ ਕੋਈ ਵੀ ਕੈਜੁਅਲਿਟੀ ਜਾਂ ਅਸਰ ਜਿਹੜਾ ਨਹੀਂ ਹੋਇਆ। ਔਰ ਔਰ ਬਹੁਤ ਸਾਰੀਆਂ ਇੱਕ ਵੀਡੀਓ ਜਿਹੜੀ ਸਾਂਝੀ ਮੈਂ ਕਰਨਾ ਚਾਹੂੰਗਾ, ਮੈਂ ਚਾਹੂੰਗਾ ਕਿ ਉਹ ਜੇਕਰ ਪਲੇ ਕੀਤੀ ਜਾ ਸਕਦੀ ਹੈ ਤਾਂ ਸਾਡੇ ਸਕਰੀਨ ਦੇ ਉੱਤੇ ਟੀਮ ਪਲੇ ਕਰ ਸਕੇ।
ਜੀ ਜੀ ਬਿਲਕੁਲ, ਅਸੀਂ ਟੀਮ ਨੂੰ ਗੁਜ਼ਾਰਿਸ਼ ਕਰਦੇ ਹਾਂ ਜੀ।
ਮੈਂ ਸਾਡੀ ਜਿਹੜੀ PCR team ਹੈ, ਉਹਦੇ ਨਾਲ ਇਹ ਵੀਡੀਓ ਸਾਂਝੀ ਕੀਤੀ ਹੈ ਕਿ ਜੇਕਰ ਇਹ ਵੀਡੀਓ ਤੁਸੀਂ ਚਲਾ ਸਕਦੇ ਹੋ, ਤੁਸੀਂ ਦੇਖ ਸਕਦੇ ਹੋ ਕਿੰਨੇ ਜ਼ਿਆਦਾ ਇਹ ਬਿਲਕੁਲ ਇਹ ਜਿਹੜੀ ਇਸ ਵੇਲੇ ਤੁਸੀਂ ਸਕਰੀਨ ਦੇ ਵਿੱਚ ਦਰਸ਼ਕ ਦੇਖ ਵੀ ਰਹੇ ਨੇ, ਜੇ ਫੁੱਲ ਵਿੰਡੋ ਦੇ ਵਿੱਚ ਕਰਕੇ ਸਾਡੀ ਟੀਮ ਇਹ ਵੀਡੀਓ ਚਲਾ ਸਕਦੀ ਹੈ ਤਾਂ ਦਰਸ਼ਕਾਂ ਦੇ ਨਾਲ ਇਹ ਸਾਂਝੀ ਕਰੇ। ਜੰਮੂ ਦੀ ਵੀਡੀਓ ਦੱਸੀ ਜਾ ਰਹੀ ਹੈ, ਜਿਹੜੀ ਮੈਂ ਹੁਣ ਵੀਡੀਓ ਸਾਂਝੀ ਕੀਤੀ ਹੈ, ਮੈਂ ਉਹਦਾ ਜ਼ਿਕਰ ਕਰ ਰਿਹਾ। ਟੀਮ ਨੂੰ ਮੈਂ ਦੱਸਣਾ ਚਾਹੁੰਦਾ ਕਿ ਜਿਹੜੀ ਹੁਣ ਮੈਂ ਵੀਡੀਓ ਸਾਂਝੀ ਕੀਤੀ, ਉਹ ਵੀਡੀਓ ਕੁਝ ਸਮਾਂ ਜ਼ਰੂਰ ਲੱਗ ਸਕਦਾ, ਪਰ ਇਹ ਵੀਡੀਓ ਚਲਾ ਕੇ ਜ਼ਰੂਰ ਦਿਖਾਈ ਜਾਵੇ।
ਜੀ ਬਿਲਕੁਲ, ਆਪਾਂ ਕੋਈ ਗੱਲ ਨਹੀਂ, ਆਪਾਂ ਉਹਨੇ ਅਪਡੇਟਸ ਹੋਰ ਸਾਂਝੀਆਂ ਕਰ ਦਿੰਦੇ ਹਾਂ ਜਿਵੇਂ ਇਹ।
ਮੈਂ ਉਧਮਪੁਰ ਦਾ ਜ਼ਿਕਰ ਕਰ ਰਿਹਾ ਸੀਗਾ ਕਿ ਤਾਜ਼ਾ ਜਿਹੜਾ ਇੱਕ ਹੁਣੇ-ਹੁਣੇ ਹਮਲਾ ਜੰਮੂ ਕਸ਼ਮੀਰ ਦੇ ਉਧਮਪੁਰ ਦੇ ਵਿੱਚ ਹੋਇਆ।
ਜੀ ਤੁਸੀਂ ਦੱਸ ਦਿਓ। ਜੀ
ਉਧਮਪੁਰ ਦੇ ਇਸ ਹਮਲੇ ਦੇ ਵਿੱਚ ਫਿਰ ਉਹੀ ਡਰੋਨ ਦਾ ਇਹ ਅਟੈਕ ਹੋਇਆ ਔਰ ਨਿਊਟਰਲਾਈਜ਼ ਕਰਨ ਦੀ ਖਬਰ ਜਿਹੜੀ ਹੈ ਉਹ ਆ ਰਹੀ ਹੈ ਕਿ ਉਧਮਪੁਰ ਦੇ ਵਿੱਚ ਜਿੱਥੇ ਜਿੱਥੇ ਬਲੈਕਆਊਟ ਪੂਰੀ ਤਰ੍ਹਾਂ ਕੀਤਾ ਗਿਆ ਜੰਮੂ ਕਸ਼ਮੀਰ ਦੇ ਜੰਮੂ ਦੇ ਵਿੱਚ, ਉਧਮਪੁਰ ਦੇ ਵਿੱਚ, ਕਿਸ਼ਤਵਾੜ ਦੇ ਵਿੱਚ, ਅਖਨੂਰ 'ਚ, ਸਾਂਬਾ, ਸ਼੍ਰੀਨਗਰ ਤੇ ਅਨੰਤਨਾਗ, ਇਹਨਾਂ ਥਾਵਾਂ ਦੇ ਉੱਤੇ ਪੂਰਨ ਤੌਰ ਦੇ ਉੱਤੇ ਬਲੈਕਆਊਟ ਕਰ ਦਿੱਤਾ ਗਿਆ।
ਜੀ
ਰਾਜਸਥਾਨ ਦੇ ਬੀਕਾਨੇਰ, ਬਾੜਮੇਰ ਤੇ ਗੰਗਾਨਗਰ ਜ਼ਿਲ੍ਹੇ ਦੇ ਵਿੱਚ ਪੂਰੀ ਤਰੀਕੇ ਦੇ ਨਾਲ ਬਲੈਕਆਊਟ ਕੀਤਾ ਗਿਆ। ਪੰਜਾਬ ਦੇ ਵਿੱਚ ਚੰਡੀਗੜ੍ਹ, ਜਲੰਧਰ, ਅੰਮ੍ਰਿਤਸਰ, ਹੁਸ਼ਿਆਰਪੁਰ, ਗੁਰਦਾਸਪੁਰ ਤੇ ਪਠਾਨਕੋਟ ਦੇ ਵਿੱਚ ਬਲੈਕਆਊਟ ਹੈ।
ਜੀ
ਇਹ ਉਹ ਥਾਵਾਂ ਨੇ ਮੈਂ ਜਿਹਦਾ ਜ਼ਿਕਰ ਕਰ ਰਿਹਾ ਜਿੱਥੇ ਹਮਲੇ ਦੀ ਆਸ਼ੰਕਾ ਜਤਾਈ ਜਾ ਰਹੀ ਹੈ। ਗੁਜਰਾਤ ਦੇ ਵਿੱਚ ਭੁੱਜ ਤੇ ਕੱਛ ਦੋਨੋਂ ਥਾਵਾਂ ਦੇ ਉੱਤੇ ਬਲੈਕਆਊਟ ਕੀਤਾ ਗਿਆ। ਇਹਨਾਂ ਥਾਵਾਂ ਦੇ ਉੱਤੇ ਬਲੈਕਆਊਟ ਦਾ ਮਤਲਬ ਹੈ ਕਿ ਇੱਥੇ ਵੀ ਹਮਲੇ ਦੀ ਆਸ਼ੰਕਾ ਜਿਹੜੀ ਹੈ ਉਹ ਜਤਾਈ ਜਾ ਰਹੀ ਹੈ ਔਰ ਪੂਰੇ ਕਸ਼ਮੀਰ ਦੇ ਵਿੱਚ ਬਿਜਲੀ ਹੁਣ ਬੰਦ ਕਰ ਦਿੱਤੀ ਗਈ ਹੈ। ਦਰਸ਼ਕਾਂ ਨੂੰ ਇਹ ਨਵੀਂ ਖਬਰ ਅਸੀਂ ਸਾਂਝੀ ਕਰ ਦਿੰਨੇ ਆ ਕਿ ਜੋ ਲੇਟੈਸਟ Update ਇਹ ਆ ਰਿਹਾ ਕਿ ਪੂਰੇ ਕਸ਼ਮੀਰ ਦੇ ਵਿੱਚ ਬਿਜਲੀ ਜਿਹੜੀ ਹੈ ਬੰਦ ਕਰ ਦਿੱਤੀ ਗਈ ਹੈ।
ਜੀ
ਗੁਜਰਾਤ ਦੇ ਭੁੱਜ 'ਚ ਪੂਰੀ ਤਰ੍ਹਾਂ ਬਲੈਕਆਊਟ ਕਰ ਦਿੱਤਾ ਗਿਆ ਹੈ। ਉਧਮਪੁਰ ਦਾ ਜਿਹੜਾ ਡਰੋਨ ਅਟੈਕ ਹੋਇਆ ਸੀਗਾ, ਉਹ ਜੋ ਸਾਡੇ ਤੱਕ ਖਬਰ ਆ ਰਹੀ ਹੈ, ਉਹ ਹਵਾ ਦੇ ਵਿੱਚ ਐਕਸਪਲੋਜਨ ਵੀ ਹੋਇਆ। ANI ਦੇ ਹਵਾਲੇ ਤੋਂ ਅਸੀਂ ਇਹ ਖਬਰ ਸਾਂਝੀ ਕਰ ਰਹੇ ਹਾਂ ਕਿ ਐਕਸਪਲੋਜਨਸ ਜਿਹੜੀ ਇਹ ਹੋਏ ਹੈ, ਉਹ ਹਵਾ ਦੇ ਵਿੱਚ ਜਦੋਂ ਨਿਊਟਰਲਾਈਜ਼ ਕੀਤਾ ਗਿਆ, ਉਹਦੀ ਆਵਾਜ਼ ਜਿਹੜੀ ਹੈ ਸੁਣਾਈ ਦਿੱਤੀ ਹੈ ਉਧਮਪੁਰ ਦੇ ਵਿੱਚ। ਇਹ ਤਾਜ਼ਾ ਖਬਰ ਜਿਹੜੀ ਲੇਟੈਸਟ Update ਉਧਮਪੁਰ ਦੀ ਆ ਰਹੀ ਹੈ। ਜੰਮੂ ਦੇ ਅਸੀਂ ਪਹਿਲਾਂ ਜ਼ਿਕਰ ਕਰ ਚੁੱਕੇ ਹਾਂ, ਚੰਡੀਗੜ੍ਹ, ਸ਼੍ਰੀਨਗਰ, ਜੈਸਲਮੇਰ ਦੇ ਬਲੈਕਆਊਟ ਦਾ ਅਸੀਂ ਜ਼ਿਕਰ ਕਰ ਚੁੱਕੇ ਹਾਂ। ਸੋ ਦਰਸ਼ਕਾਂ ਦੇ ਨਾਲ ਫਿਰ ਰਾਜਦੀਪ, ਮੈਂ ਚਾਹੂੰਗਾ ਕਿ ਤੁਹਾਡੇ ਕੋਲੇ ਜਿਹੜਾ Update ਹੈ ਤੁਸੀਂ ਉਹ ਜ਼ਰੂਰ ਸਾਂਝਾ ਕਰੋ।
ਜੀ ਬਿਲਕੁਲ ਜੀ, ਬਾੜਮੇਰ ਤੇ ਗੰਗਾਨਗਰ ਦੇ ਅੰਦਰ ਰੈੱਡ ਅਲਰਟ ਜਾਰੀ ਹੋ ਚੁੱਕਿਆ ਹੈਗਾ, ਕਿਉਂਕਿ ਇਹਨਾਂ ਦੋਨਾਂ ਇਲਾਕਿਆਂ ਦੇ ਉੱਤੇ ਜਿਹੜਾ ਅਟੈਕ ਦੀ ਕੋਸ਼ਿਸ਼ ਕੀਤੀ ਗਈ ਆ। ਇਹ ਖਬਰਾਂ ਅਸੀਂ ਤੁਹਾਨੂੰ ਦੱਸ ਰਹੇ ਹਾਂ ਕਿ ਵਾਰ-ਵਾਰ ਬਲੈਕ ਆਊਟ ਜਿਹੜਾ ਇਹਨਾਂ ਇਲਾਕਿਆਂ ਦੇ ਵਿੱਚ ਪਹਿਲਾਂ ਹੀ ਕਰ ਦਿੱਤਾ ਗਿਆ, ਤਾਂ ਹੁਣ ਰੈੱਡ ਅਲਰਟ ਜਾਰੀ ਹੋਇਆ। ਨੈਸ਼ਨਲ ਏਜੰਸੀ ANI ਦੇ ਹਵਾਲੇ ਤੋਂ ਤੁਹਾਡੇ ਨਾਲ ਇਹ ਖਬਰ ਅਸੀਂ ਸਾਂਝੀ ਕਰ ਰਹੇ ਹਾਂ ਕਿ ਗੰਗਾਨਗਰ, ਬਾੜਮੇਰ ਦੇ ਅੰਦਰ ਜਿਹੜਾ ਪੂਰਨ ਤੌਰ ਦੇ ਉੱਤੇ ਬਲੈਕ ਆਊਟ ਤਾਂ ਹੈ, ਰੈੱਡ ਅਲਰਟ ਜਾਰੀ ਕੀਤਾ ਹੈ। ਰੈੱਡ ਅਲਰਟ ਦਾ ਮਤਲਬ ਹੁੰਦਾ ਕਿ ਹਾਈ ਰਿਸਕ ਆ, ਤੁਸੀਂ ਉੱਥੇ ਬਿਲਕੁਲ ਸੇਫ ਚੱਲਣਾਗਾ, ਜਿਸ ਤਰੀਕੇ ਦੇ ਨਾਲ ਪ੍ਰਸ਼ਾਸਨ ਦੇ ਵੱਲੋਂ ਹੁਕਮ ਕੀਤੇ ਜਾ ਰਹੇ ਉਹਨਾਂ ਦੀ ਪਾਲਣਾ ਕਰਨਾਗਾ, ਤੁਸੀਂ ਘਰਾਂ ਦੇ ਵਿੱਚ ਰਹਿਣਾਗਾ, ਬਲੈਕਆਊਟ ਮਤਲਬ ਕੋਈ ਵੀ ਤੁਸੀਂ ਬੱਤੀ ਨਹੀਂ ਜਗਾ ਸਕਦੇ। ਤਾਂ ਸਾਥ ਦੇਣ ਦੀ ਖਾਸ ਤੌਰ ਤੇ ਵਾਰ-ਵਾਰ ਅਪੀਲ ਪ੍ਰਸ਼ਾਸਨ ਇਹੀ ਕਰ ਰਿਹਾ ਹੈਗਾ, ਕਿਉਂਕਿ ਅੱਜ ਦੇ ਸਮੇਂ ਦੇ ਵਿੱਚ ਬਹੁਤ ਸਾਰੇ ਲੋਕ ਇਸ ਨੂੰ ਲਾਈਟਲੀ ਲੈ ਰਹੇ ਆ, ਮਜ਼ਾਕ ਲੈ ਰਹੇ ਆ, ਤੇ ਅਪੀਲਾਂ ਇਹੀ ਹੋ ਰਹੀਆਂ ਨੇ ਕਿ ਜਿਹੜਾ ਇਸ ਨੂੰ ਸੀਰੀਅਸ ਲਿਆ ਜਾਵੇ ਅਤੇ ਪ੍ਰਸ਼ਾਸਨ ਦਾ ਸਾਥ ਦਿੱਤਾ ਜਾਵੇ। ਬਾਕੀ ਨਾਲ ਨਾਲ ਜਿਹੜੇ ਬਾਰਡਰ ਏਰੀਏ ਨੇ, ਬਾਰਡਰ ਏਰੀਆ ਤੇ ਹੌਲੀ ਹੌਲੀ ਖਬਰਾਂ ਅਪਡੇਟ ਹੋ ਰਹੀਆਂ ਨੇ। ਜਿਸ ਤਰੀਕੇ ਦੇ ਨਾਲ ਜੈਸਲਮੇਰ ਦੇ ਪੋਕਰਨ ਦੇ ਵਿੱਚ ਵੀ ਜਿਹੜਾ ਪਾਕਿਸਤਾਨ ਦੇ ਵੱਲੋਂ ਡਰੋਨ ਅਟੈਕ ਕਰਨ ਦੀ ਕੋਸ਼ਿਸ਼ ਕੀਤੀ ਗਈ ਸੀ, ਉਸ ਨੂੰ ਹਾਲਾਂਕਿ ਏਅਰ ਡਿਫੈਂਸ ਸਿਸਟਮ ਦੇ ਵੱਲੋਂ ਉਸ ਨੂੰ ਡਿਫਿਊਜ਼ ਕਰ ਦਿੱਤਾ ਗਿਆ। ਹਵਾ ਦੇ ਵਿੱਚ ਹੀ ਜਿਹੜਾ ਇਹ ਡਿਫਿਊਜ਼ ਕੀਤਾ ਜਾ ਰਿਹਾ। ਇਹ ਬਹੁਤ ਵੱਡੀ ਗੱਲ ਆ ਭਾਰਤ ਦੇ ਲਈ, ਇਹ ਵੱਡੀ ਕਾਮਯਾਬੀ ਵੀ ਹੈ ਜਿਹੜਾ ਭਾਰਤ ਦਾ S-400 air defence system ਆ, ਜਿਸ ਦੇ ਵੱਲੋਂ ਇੰਨਾ ਸਾਥ ਭਾਰਤ ਦਾ ਦਿੱਤਾ ਜਾ ਰਿਹਾ। ਜੋ ਵੀ ਮਿਸਾਈਲਾਂ ਆਉਂਦੀਆਂ ਨੇ, ਚਾਹੇ ਡਰੋਨਸ ਦੇ ਰਾਹੀਂ ਹਮਲਾ ਹੋ ਰਿਹਾ, ਉਸ ਨੂੰ ਹਵਾ ਦੇ ਵਿੱਚ ਹੀ ਉਸ ਨੂੰ ਡਿਫਿਊਜ਼ ਕਰ ਦਿੱਤਾ ਜਾਂਦਾ, ਹਵਾ ਦੇ ਵਿੱਚ ਹੀ ਉਸ ਨੂੰ ਖਤਮ ਕਰ ਦਿੱਤਾ ਜਾਂਦਾ। ਇਹ ਬਹੁਤ ਵੱਡੀ ਗੱਲ ਆ।
ਮੁਕਤਸਰ ਸਾਹਿਬ ਜ਼ਿਲ੍ਹੇ ਦੇ ਵਿੱਚ ਵੀ ਬਲੈਕਆਊਟ ਕਰ ਦਿੱਤਾ ਗਿਆ। ਮੈਂ ਦਰਸ਼ਕਾਂ ਦੇ ਨਾਲ ਇਹ ਸਾਂਝਾ ਕਰ ਦੇਣਾ ਚਾਹੁੰਦਾ ਕਿ ਮੁਕਤਸਰ ਸਾਹਿਬ ਦੇ ਵਿੱਚ ਬਲੈਕਆਊਟ ਕੀਤਾ ਗਿਆ। ਮੋਹਾਲੀ, ਚੰਡੀਗੜ੍ਹ ਦੇ ਵਿੱਚ ਫਿਲਹਾਲ ਸਿਰਫ 2 ਘੰਟੇ ਦੇ ਲਈ ਇਹ ਬਲੈਕਆਊਟ ਕੀਤਾ ਗਿਆ, ਕਿਉਂਕਿ ਪੈਨਿਕ ਦੀ ਸਿਚੁਏਸ਼ਨ ਨਾ ਬਣੇ। ਦਰਸ਼ਕਾਂ ਦੇ ਨਾਲ ਅਸੀਂ ਫਿਰ ਉਹੀ ਗੱਲ ਆ ਗਈ ਰਾਜਦੀਪ ਕਿ ਅਸੀਂ ਬਿਲਕੁਲ ਰਾਈਟ ਤੇ ਪੁਖਤਾ ਇਨਫੋਰਮੇਸ਼ਨ ਸਾਂਝੀ ਕਰਨਾ ਚਾਹੁੰਦੇ ਹਾਂ। ਸੈਂਸੇਸ਼ਨਲਿਜ਼ਮ ਦੇ ਵਿੱਚ ਨਾ ਪਓ। ਇਹ ਕੋਈ ਚਾਅ ਤੇ ਖੁਸ਼ੀ ਵਾਲਾ ਵਕਤ ਨਹੀਂ ਹੈ, ਇਹ ਬਹੁਤ ਗੰਭੀਰ ਹਾਲਾਤ ਬਣੇ ਹੋਏ ਹੈ। ਤਾਂ 2 ਘੰਟੇ ਵਾਸਤੇ ਜਿਹੜਾ ਕਿਹਾ ਗਿਆ ਕਿ ਤਕਰੀਬਨ 11:30 ਵਜੇ ਤੱਕ ਦੇ ਆਸ-ਪਾਸ ਇਹ ਬਲੈਕਆਊਟ ਜਿਹੜਾ ਰਹੂਗਾ 2 ਘੰਟੇ ਲਈ। ਚੰਡੀਗੜ੍ਹ ਟਰਾਈ ਸਿਟੀ, ਖਾਸ ਤੌਰ ਦੇ ਉੱਤੇ ਪੰਚਕੁਲਾ, ਮੋਹਾਲੀ, ਚੰਡੀਗੜ੍ਹ ਜਿਹੜਾ ਉਹਦੇ 2 ਘੰਟੇ ਦੇ ਲਈ ਇਹ ਬਲੈਕਆਊਟ ਉੱਥੇ ਕੀਤਾ ਗਿਆ। ਜੀ ਰਾਜਦੀਪ।
ਲਖਨਊ ਦੇ ਵਿੱਚ ਇੱਕ ਉਸਰਗ ਐਕਸਪ੍ਰੈਸ ਟ੍ਰੇਨ ਨੂੰ ਰੋਕਿਆ ਗਿਆਗਾ। ਉਸ ਤੋਂ ਬਾਅਦ ਯੂਪੀ ਦੇ ਵਿੱਚ ਰੈੱਡ ਅਲਰਟ ਜਾਰੀ ਹੋ ਚੁੱਕਿਆ।
ਟ੍ਰੇਨ ਕਿਉਂ ਰੋਕੀ ਗਈ ਹੈ, ਜੇ ਤੁਸੀਂ ਸਾਂਝਾ ਕਰ ਸਕੋ?
ਜੀ, ਇਹ ਬਿਲਕੁਲ ਅਸੀਂ ਜੀ, ਇਸ ਦੀ ਜਾਣਕਾਰੀ ਲੈਣ ਦੀ ਅਸੀਂ ਕੋਸ਼ਿਸ਼ ਕਰ ਰਹੇ ਹਾਂ।
ਜੇ ਹੈ ਇਨਫੋਰਮੇਸ਼ਨ।
ਫਿਲਹਾਲ ਜਿਹੜੀ ਸਾਡੇ ਕੋਲ Update ਇੰਨੀ ਹੀ ਆਈ ਹੈ, ਦੈਨਿਕ ਭਾਸਕਰ ਦੇ ਹਵਾਲੇ ਤੋਂ ਇਹ ਖਬਰ ਅਸੀਂ ਸਾਂਝੀ ਕਰ ਰਹੇ ਹਾਂ, ਜਿਨ੍ਹਾਂ ਦੇ ਵੱਲੋਂ ਦੱਸਿਆ ਗਿਆ ਕਿ ਯੂਪੀ ਦੇ ਅੰਦਰ ਟ੍ਰੇਨ ਨੂੰ ਰੋਕ ਦਿੱਤਾ ਗਿਆ। ਹਾਲਾਂਕਿ ਕੁਝ ਖਬਰਾਂ ਸਵੇਰ ਤੋਂ ਚੱਲ ਰਹੀਆਂ ਸੀ ਕਿ ਬੰਬ ਦੀ ਜਿਹੜੀਆਂ ਖਬਰਾਂ ਆ ਰਹੀਆਂ ਸੀਗੀਆਂ, ਉਸ ਨੂੰ ਲੈ ਕੇ ਜ਼ਰੂਰ ਇਹ ਚੈਕਿੰਗ ਪਹਿਲਾਂ ਵੀ ਹੋ ਚੁੱਕੀ ਹੈ, ਪਰ ਹੁਣ ਰੋਕਿਆ ਗਿਆ ਕਿ ਹੋ ਸਕਦਾ ਦੁਬਾਰੇ ਫਿਰ ਇਨਪੁਟ ਹੋਵੇ, ਪਰ ਹਾਲੇ ਤੱਕ ਇਸ ਦੀ ਪੁਸ਼ਟੀ ਨਹੀਂ ਕੀਤੀ ਜਾ ਰਹੀ, ਕੋਈ ਵੀ ਪੁਖਤਾ ਜਾਣਕਾਰੀ ਨਹੀਂ ਹੈ। ਸਿਰਫ ਜਿੰਨੀ ਖਬਰ ਆ ਰਹੀ ਹੈ ਅਸੀਂ ਉਨੀ ਸਾਂਝੀ ਕਰਾਂਗੇ, ਕਿਉਂਕਿ ਸਾਡੀ ਜ਼ਿੰਮੇਵਾਰੀ ਬਣਦੀ ਹੈ ਤੁਹਾਡੇ ਤੱਕ ਸਹੀ ਖਬਰ ਨੂੰ ਪਹੁੰਚਾਉਣਾ, ਕੋਈ ਵੀ ਅਜਿਹੀ ਖਬਰ ਨਾ ਦੇਣਾ ਜਿਸ ਦੇ ਨਾਲ ਮਾਹੌਲ ਪੈਨਿਕ ਹੋਵੇ ਅਤੇ ਜਿਹੜਾ ਕਿਸੇ ਦਾ ਨੁਕਸਾਨ ਹੋਵੇ। ਅੱਜ ਦੇ ਸਮੇਂ ਦੇ ਵਿੱਚ ਸਭ ਦੀ ਜ਼ਿੰਮੇਵਾਰੀ ਬਣਦੀ ਹੈ ਅਸੀਂ ਸਾਥ ਦੇਈਏ। ਯੂਪੀ ਦੇ ਵਿੱਚ ਰੈੱਡ ਅਲਰਟ ਆ, ਵਾਰਾਣਸੀ ਦੇ ਵਿੱਚ 20 ਥਾਵਾਂ ਦੇ ਉੱਤੇ ਜਿਹੜੀ ਚੈਕਿੰਗ ਚੱਲ ਰਹੀ ਆ, ਉੱਥੇ ਬਲੈਕਆਊਟ ਦੀ ਜਿਹੜੀਆਂ ਤਿਆਰੀਆਂ ਹੋ ਰਹੀਆਂ ਨੇ, ਸਾਇਰਨ ਵੱਜ ਰਹੇ। ਇਹ ਵੀ ਦੈਨਿਕ ਭਾਸਕਰ ਦੇ ਹਵਾਲੇ ਤੋਂ ਅਸੀਂ ਖਬਰ Update ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ।
ਤੇ ਇਸ ਦੇ ਨਾਲ ਨਾਲ ਪੰਜਾਬ ਦੇ ਅੰਦਰ ਵੱਖ-ਵੱਖ ਸ਼ਹਿਰਾਂ ਦੇ ਵਿੱਚ 10 ਸ਼ਹਿਰਾਂ ਦੀ Update ਤੁਹਾਡੇ ਨਾਲ ਸਾਂਝੀ ਕਰ ਚੁੱਕੇ ਹਾਂ। 10 ਸ਼ਹਿਰਾਂ ਦੇ ਵਿੱਚ blackout ਹੋ ਚੁੱਕੀ ਆ। ਜਿਵੇਂ ਮੇਰੇ ਸਾਥੀ Simranjotsinghmakkar ਨੇ ਦੱਸਿਆ ਕਿ ਚੰਡੀਗੜ੍ਹ, ਮੋਹਾਲੀ, ਟਰਾਈ ਸਿਟੀ ਦੀ ਗੱਲ ਕੀਤੀ ਜਾਵੇ, ਪੰਚਕੂਲਾ, ਤਾਂ ਇੱਥੇ ਤਕਰੀਬਨ 2 ਘੰਟੇ ਦੇ ਲਈ blackout ਕੀਤਾ ਗਿਆ, ਕਿਉਂਕਿ ਪੈਨਿਕ ਦਾ ਮਾਹੌਲ ਜ਼ਰੂਰ ਪੈਦਾ ਹੁੰਦਾ ਜਦੋਂ ਇਸ ਤਰੀਕੇ ਦੀਆਂ ਖਬਰਾਂ ਆਉਂਦੀਆਂ ਨੇ, ਹਮਲੇ ਦੀਆਂ ਖਬਰਾਂ ਆਉਂਦੀਆਂ ਨੇ। ਚਾਹੇ ਸਾਡਾ ਏਅਰ ਡਿਫੈਂਸ ਸਿਸਟਮ ਇਸ ਨੂੰ ਰੋਕ ਰਿਹਾਗਾ, ਕੋਈ ਵੀ ਹਲੇ ਤੱਕ ਕੈਜੂਅਲਟੀ ਨਹੀਂ ਹੋਈ, ਕੋਈ ਵੀ ਨੁਕਸਾਨ ਨਹੀਂ ਹੋਇਆ। ਇਹ ਸਾਡੇ ਲਈ ਇੱਕ ਵੱਡੀ ਕਾਮਯਾਬੀ ਹੈ, ਭਾਰਤ ਦੇ ਲਈ ਵੱਡੀ ਕਾਮਯਾਬੀ ਆ। ਪਿਛਲੇ 2 ਦਿਨਾਂ ਤੋਂ ਬੀਤੀ ਰਾਤ ਤੋਂ ਪਾਕਿਸਤਾਨ ਦੇ ਵੱਲੋਂ ਭਾਰਤ ਦੇ ਉੱਤੇ ਹਮਲੇ ਕੀਤੇ ਜਾ ਰਹੇ ਆ, ਉਹਨਾਂ ਕੋਸ਼ਿਸ਼ਾਂ ਨੂੰ ਭਾਰਤ ਨੇ ਨਾਕਾਮ ਲਗਾਤਾਰ ਕੀਤਾ।
ਲੁਧਿਆਣਾ ਤੋਂ।